ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਇੱਕ ਮੁੰਡੇ ਦੁਆਰਾ ਸੁਣਾਈ ਗਈ ਆਪਣੀ ਜ਼ਿੰਦਗੀ ਦੀ ਕਹਾਣੀ ਆ। ਪੂਰੀ ਜ਼ਿੰਦਗੀ ਦੀ ਨਹੀਂ, ਜ਼ਿੰਦਗੀ ਦਾ ਇੱਕ ਹਿੱਸਾ, ਕਿਉਂਕਿ ਸਾਡੀ ਜਿਹੜੀ ਜ਼ਿੰਦਗੀ ਹੁੰਦੀ ਆ ਉਹਦੇ ਵਿੱਚ ਵੱਖ-ਵੱਖ ਪੜਾਅ ਆਉਂਦੇ ਆ ਤੇ ਵੱਖ-ਵੱਖ ਘਟਨਾਵਾਂ ਵਾਪਰਦੀਆਂ ਨੇ। ਜੇ ਅਸੀਂ ਸ਼ੁਰੂ ਤੋਂ ਲੈ ਕੇ, ਜਨਮ ਤੋਂ ਲੈ ਕੇ ਮੌਤ ਤੱਕ ਦੀ ਆਪਣੀ ਕਹਾਣੀ ਸੁਣਾਈਏ ਤਾਂ ਉਹ ਸਾਡੀ ਸਵੈ ਜੀਵਨੀ ਹੁੰਦੀ ਆ। ਜੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਕੋਈ ਖਾਸ ਘਟਨਾ ਸਾਂਝੀ ਕਰੀਏ ਤਾਂ ਉਹ ਇੱਕ ਕਹਾਣੀ ਬਣ ਜਾਂਦੀ ਆ। ਇੱਕ ਮੁੰਡਾ ਕਹਿੰਦਾ ਵੀ ਮੈਂ ਆਮ ਪੇਂਡੂ ਪਰਿਵਾਰ ਚੋਂ ਆ, ਸਾਡਾ ਪਰਿਵਾਰ ਆ ਜਿਹੜਾ ਇੱਕ ਪਿੰਡ ਦੇ ਵਿੱਚ ਰਹਿੰਦਾ ਤੇ ਜੱਟ ਜ਼ਿਮੀਂਦਾਰਾਂ ਦਾ ਪਰਿਵਾਰ ਆ। ਕਹਿੰਦਾ ਵੀ ਜਦੋਂ ਮੈਂ ਪਲੱਸ 2 ਕਰ ਲਈ ਤਾਂ ਉਸ ਤੋਂ ਬਾਅਦ ਮੈਨੂੰ ਘਰ ਦੇ ਕਹਿੰਦੇ ਵੀ ਤੂੰ ਕੋਈ ਕੋਰਸ ਵਗੈਰਾ ਕਰ ਲਾ ਤੇ ਉਦੋਂ ਬਾਅਦ ਕੋਈ ਨੌਕਰੀ ਮਿਲ ਜੂ। ਉਹ ਕਹਿੰਦਾ ਮੇਰਾ ਪੜ੍ਹਾਈ 'ਚ ਹੱਥ ਤੰਗ ਹੀ ਸੀ ਤੇ ਮੈਂ ਕਹਿੰਦਾ ਆਪਦੇ ਬਾਪੂ ਨੂੰ ਕਿਹਾ ਵੀ ਬਾਪੂ ਮੈਂ ਤਾਂ ਤੇਰੇ ਨਾਲ ਖੇਤੀ ਹੀ ਕਰ ਲੂੰ, ਵੀ ਮੇਰੇ ਤੋਂ ਨਹੀਂ ਪੜ੍ਹਾਈ ਹੁੰਦੀ। ਪੜ੍ਹਾਈ ਦੀ ਕੋਈ ਇੰਨੀ ਬਾਹਲੀ ਜ਼ਿਆਦਾ ਅਹਿਮੀਅਤ ਸਮਝੀ ਨਹੀਂ ਜਾਂਦੀ ਹੁੰਦੀ। ਜਿਹੜੇ ਪਰਿਵਾਰ ਦੇ ਵਿੱਚ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈਗਾ ਤਾਂ ਉਹਨਾਂ ਨੂੰ ਐਂ ਹੁੰਦਾ ਵੀ ਜੀਵਨ ਨਿਰਵਾਹ ਹੀ ਹੋ ਜਾਂਦਾ। ਤੇ ਇਸ ਕਰਕੇ ਉਹ ਪਰਿਵਾਰ ਸੀ ਜਿਹੜਾ ਅਨਪੜ੍ਹ ਸੀ। ਉਹ ਮੁੰਡਾ ਜਿਹੜਾ ਆਪਣੀ ਕਹਾਣੀ ਸੁਣਾਉਂਦਾ, ਉਹ ਕਹਿੰਦਾ ਵੀ ਮੈਨੂੰ ਕਿਸੇ ਨੇ ਬਾਹਲਾ ਦਬਾਅ ਨਾ ਪਾਇਆ ਵੀ ਤੂੰ ਪੜ੍ਹਾਈ ਕਰ। ਪਲੱਸ 2 ਤੋਂ ਬਾਅਦ ਕਹਿੰਦਾ ਮੈਂ ਹਟ ਗਿਆ ਤੇ ਖੇਤੀ ਖੁੱਤੀ ਕਰਦਾ ਰਿਹਾ। ਖੇਤੀ ਕਰਦਾ ਤੇ ਖੇਤ ਚਲਿਆ ਜਾਂਦਾ, ਘਰੇ ਆ ਜਾਂਦਾ, ਕੰਮ ਕਰ ਲੈਂਦਾ। ਫਿਰ ਨਾ ਜਦੋਂ ਬੱਚੇ ਵੱਡੇ ਹੋ ਜਾਂਦੇ ਆ, ਜਿਹੜੀਆਂ ਮਾਵਾਂ ਹੁੰਦੀਆਂ ਉਹਨਾਂ ਨੂੰ ਇਹ ਹੁੰਦਾ ਵੀ ਸਾਡੇ ਨੂੰਹ ਆਵੇ, ਵੀ ਸਾਡੀ ਜ਼ਿੰਮੇਵਾਰੀ ਥੋੜ੍ਹੀ ਬਹੁਤੀ ਘਟੇ, ਵੀ ਆਪੇ ਨੂੰਹ ਆਊਗੀ ਕੰਮ ਕਰੂਗੀ। ਤਾਂ ਉਸ ਮੁੰਡੇ ਦਾ ਨਾਮ ਰਵੀ ਹੁੰਦਾ। ਰਵੀ ਦੀ ਮਾਂ ਉਹਨੂੰ ਕਹਿੰਦੀ ਆ ਵੀ ਪੁੱਤ ਰਵੀ, ਹੁਣ ਤਾਂ ਤੂੰ ਪੜ੍ਹ ਹਟਿਆ, ਪਲੱਸ 2 ਕਰ ਲਈ, 2 ਸਾਲ ਹੋ ਗਏ, ਹੁਣ ਤੂੰ ਕੰਮ ਧੰਦੇ ਵੀ ਲੱਗ ਗਿਆ, ਜਿਹੇ ਜਿਹਾ ਕੰਮ ਧੰਦਾ ਆਪਣਾ ਹੈਗਾ, ਤੇ ਹੁਣ ਮੇਰਾ ਜੀ ਕਰਦਾ ਵੀ ਮੈਂ ਨੂੰਹ ਲਿਆਵਾਂ। ਉਹ ਕਹਿੰਦਾ ਵੀ ਮਾਂ ਨੂੰਹ ਤਾਂ ਤੇਰੇ ਆ ਹੀ ਜਾਣੀ ਆ, ਵੀ ਹਜੇ ਮੈਨੂੰ 2-4 ਸਾਲ ਹੋਰ ਐਸ਼ ਕਰ ਲੈਣ ਦੇ। ਤੇ ਉਹਦੀ ਮਾਂ ਕਹਿੰਦੀ ਵੀ ਕੀ ਮਤਲਬ ਆ ਤੇਰਾ ਐਸ਼ ਕਰਨ, ਵੀ ਜੇ ਘਰੇ ਨੂੰਹ ਆ ਗਈ ਫਿਰ ਤੇਰੀ ਐਸ਼ ਬੰਦ ਹੋ ਜੂ। ਉਹ ਕਹਿੰਦਾ ਵੀ ਮਾਂ ਜ਼ਿੰਮੇਵਾਰੀ ਤਾਂ ਪੈ ਹੀ ਜਾਂਦੀ ਆ, ਵੀ ਹਜੇ ਆਪਣੀ ਕਬੀਲਦਾਰੀ ਠੀਕ ਆ, ਕੋਈ ਗੱਲ ਨਹੀਂ, ਵੀ ਹਜੇ ਵਿਆਹ ਨੂੰ ਕੀ ਹੋਇਆ। ਤਾਂ ਉਹਦੀ ਮਾਂ ਕਹਿੰਦੀ ਵੀ ਦੇਖ ਭਾਈ, ਤੈਨੂੰ ਪਾਲ ਕੇ ਪੋਸ ਕੇ ਵੱਡਾ ਕਰਤਾ, ਪੜ੍ਹਾਤਾ, ਵੀ ਮੇਰੇ ਤੋਂ ਨਹੀਂ ਹੁਣ ਬਾਹਲਾ ਕੰਮ ਹੁੰਦਾ, ਵੀ ਮੈਂ ਤਾਂ ਬੱਝੀ ਹੋਈ ਆ, ਮੈਂ ਕਿਤੇ 2 ਦਿਨ ਆਪਦੀ ਭੈਣ ਕੋਲੇ ਜਾਣਾ, ਪੇਕੀ ਜਾਣਾ, ਵੀ ਮੈਂ ਤਾਂ ਜਾ ਹੀ ਨਹੀਂ ਸਕਦੀ। ਆਪੇ ਨੂੰਹ ਘਰੇ ਆਊਗੀ, ਉਹ ਕੰਮ ਕਰੂਗੀ ਤੇ ਮੈਂ ਆਪਦਾ ਜੇ ਕਿਤੇ ਜਾਣਾ ਕਰਨਾ ਵੀ ਮੈਨੂੰ ਸੌਖ ਤਾਂ ਹੋ ਜੂਗੀ।
ਤੇ ਕਹਿੰਦਾ ਵੀ ਉਹਨੇ ਮੇਰੇ ਪਿਓ ਨੂੰ ਵੀ ਕਹਿਤਾ ਵੀ ਇਹਨੂੰ ਕਹਿ ਮੁੰਡੇ ਨੂੰ ਰਿਸ਼ਤਾ ਨਹੀਂ ਲੈਂਦਾ। ਕਹਿੰਦਾ ਵੀ ਦੋਨੇ ਜਦੋਂ ਮੈਂ ਸ਼ਾਮ ਸੁਬਾਹ ਰੋਟੀ ਰੂਟੀ ਖਾਇਆ ਕਰੀਏ ਤਾਂ ਕਹਿ ਦਿਆ ਕਰਨ ਵੀ ਫਲਾਨਾ ਰਿਸ਼ਤੇ ਦੀ ਦੱਸ ਪਾਉਂਦਾ, ਫਲਾਣਾ ਪਾਉਂਦਾ। ਕਹਿੰਦਾ ਜਦੋਂ ਮੈਨੂੰ ਹਟੀ ਨਾ, ਇੱਕ ਦਿਨ ਕਹਿੰਦਾ ਮੈਂ ਅੱਕ ਗਿਆ ਉਹਨਾਂ ਦੀ ਗੱਲ ਤੋਂ, ਮੈਂ ਕਹਿੰਦਾ ਘਰੋਂ ਨਿਕਲ ਗਿਆ। ਸੁਬਾਹ ਰੋਟੀ ਖਾਂਦਾ ਸੀਗਾ ਤੇ ਰੋਟੀ ਛੱਡੀ ਤੇ ਘਰੋਂ ਨਿਕਲ ਗਿਆ। ਕਹਿੰਦਾ ਮੈਂ ਸਾਰਾ ਦਿਨ ਘਰੇ ਨਾ ਵੜਿਆ। ਮੈਂ ਬੈਠਾ ਸੋਚਦਾ ਰਿਹਾ ਵੀ ਮਾਂ ਪਿਓ ਨੂੰ ਮੇਰੇ ਵਿਆਹ ਦੀ ਕਿਉਂ ਇੰਨੀ ਚਿੰਤਾ ਗੀ, ਵੀ ਜਦੋਂ ਮੈਂ ਹਜੇ ਕਰਾਉਣੀ ਨਹੀਂ। ਕਹਿੰਦਾ ਸਾਰਾ ਦਿਨ ਮੇਰੇ ਮਾਂ ਪਿਓ ਮੈਨੂੰ ਉਡੀਕਦੇ ਰਹੇ ਤੇ ਮੈਂ ਸ਼ਾਮ ਨੂੰ ਹਨੇਰੇ ਹੋਏ ਘਰੇ ਵੜਿਆ। ਮੇਰੀ ਮਾਂ ਕਹਿੰਦਾ ਰਸੋਈ ਦੇ ਵਿੱਚ ਕੰਮ ਕਰ ਰਹੀ ਸੀ, ਮੈਂ ਬੁਲਾਇਆ ਨਾ ਕਿਸੇ ਨੂੰ ਵੀ ਜਾ ਕੇ। ਮੇਰੀ ਮਾਂ ਮੇਰੇ ਵਾਸਤੇ ਰੋਟੀ ਲੈ ਕੇ ਆਈ ਤਾਂ ਮੈਂ ਰੋਟੀ ਵੀ ਨਾ ਖਾਧੀ। ਕਹਿੰਦਾ ਮੇਰੀ ਮਾਂ ਮੇਰੀਆਂ ਮਿੰਨਤਾਂ ਕਰਨ ਲੱਗ ਗਈ ਵੀ ਕੋਈ ਨਾ ਪੁੱਤ, ਕਿਹੜਾ ਤੇਰੇ ਨਾਲ ਕੋਈ ਧੱਕਾ ਗਾ, ਜੇ ਤੂੰ ਨਹੀਂ ਵਿਆਹ ਕਰਾਉਣਾ ਨਾ ਕਰਾ, ਵੀ ਰੋਟੀ ਤਾਂ ਖਾ ਲਾ। ਕਹਿੰਦਾ ਚਲ ਮੈਂ ਆਪਦੀ ਮਾਂ ਤੋਂ ਫੜ ਕੇ ਰੋਟੀ ਤਾਂ ਖਾ ਲਈ ਤੇ ਪਰ ਕਹਿੰਦਾ ਮੈਨੂੰ ਆਪਦੀ ਮਾਂ ਤੇ ਤਰਸ ਵੀ ਆਇਆ ਵੀ ਮੇਰੀ ਮਾਂ ਨੇ ਕਿਹੜਾ ਮੈਨੂੰ ਕੋਈ ਜੱਗੋਂ ਤੇਰਵੀਂ ਗੱਲ ਕਹਿਤੀ, ਵੀ ਮਾਂ ਪਿਓ ਨੂੰ ਹੁੰਦਾ ਹੀ ਆ ਬੱਚਿਆਂ ਦੇ ਵਿਆਹ ਦਾ ਹਨਾ, ਵੀ ਮੈਂ ਇਸ ਤਰੀਕੇ ਨਾਲ ਕਿਉਂ ਲੈ ਰਿਹਾਗਾ ਗੱਲ ਨੂੰ। ਚਲ ਕਹਿੰਦਾ ਮੈਂ ਨਾਰਮਲ ਹੋ ਗਿਆ ਤੇ ਕਹਿੰਦਾ ਉਸ ਤੋਂ ਬਾਅਦ ਕਹਿੰਦਾ ਮੇਰੇ ਯਾਰ ਦੋਸਤਾਂ ਕੋਲੇ ਬੈਠਾ ਮੈਂ ਇੱਕ ਦਿਨ, ਕਹਿੰਦਾ ਮੈਂ ਗੱਲਾਂ ਕਰਨ ਲੱਗ ਗਿਆ ਵੀ ਯਾਰ ਮੇਰੇ ਮਾਂ ਪਿਓ ਨੂੰ ਤਾਂ ਬਹੁਤ ਕਾਹਲ ਆ ਗਈ ਮੇਰੇ ਵਿਆਹ ਦੀ। ਤੇ ਕਹਿੰਦਾ ਦੋਸਤ ਵੀ ਹੱਸਣ ਲੱਗ ਗਏ ਵੀ ਚੱਲ ਕਰਾ ਲਾ ਕਰਾ ਲਾ, ਕਿਸੇ ਦਾ ਵਿਆਹ ਨਹੀਂ ਆਉਂਦਾ, ਤੇਰਾ ਵਿਆਹ ਆਜੂ, ਅਸੀਂ ਦੋ ਦਿਨ ਭੰਗੜਾ ਪਾ ਲਾਂਗੇ। ਤੇ ਕਹਿੰਦਾ ਮੈਂ ਉਹਨਾਂ ਨੂੰ ਹੱਸਣ ਲੱਗ ਗਿਆ ਵੀ ਤੁਸੀਂ ਭੰਗੜਾ ਹੀ ਪਾਉਣਾ, ਮੈਂ ਤੁਹਾਨੂੰ ਹੀ ਡੀਜੇ ਲਾ ਦਿੰਨਾ। ਤੇ ਉਹ ਗੱਲਾਂ ਕਰਦੇ ਕਰਦੇ ਕਹਿੰਦਾ ਉਹ ਸੀਰੀਅਸ ਹੋ ਗਏ। ਉਹ ਕਹਿੰਦੇ ਵੀ ਦੇਖ ਵਿਆਹ ਦੀ ਵੀ ਇੱਕ ਉਮਰ ਹੁੰਦੀ ਆ, ਵੀ ਜਦੋਂ ਹੁਣ ਤੂੰ ਅੱਗੇ ਪੜ੍ਹਨਾ ਨਹੀਂ ਲਿਖਣਾ ਨਹੀਂ, ਚੱਲ ਫਿਰ ਕਰਾ ਲਾ ਵਿਆਹ। ਵੀ ਗੱਲ ਤਾਂ ਸਹੀ ਹੈ ਤਾਈ ਦੀ, ਵੀ ਉਹਨੂੰ ਕਿਤੇ ਜਾਣਾ ਕਰਨਾ ਵੀ ਵੱਜ ਜਾਂਦੀਆਂ ਔਰਤਾਂ, ਵੀ ਚੱਲ ਤੇਰੇ ਘਰ ਵਾਲੀ ਆ ਜਾਊਗੀ, ਕੰਮ ਦਾ ਸੌਖਾ ਹੋ ਜੂ। ਚੱਲ ਕਹਿੰਦਾ ਵੀ ਮੈਂ ਘਰੇ ਆਇਆ ਤੇ ਘਰੇ ਆਇਆਂ ਨੂੰ ਕਹਿੰਦਾ ਮੇਰੀ ਮਾਂ ਮੈਨੂੰ ਫੇਰ ਘਿਣੇ ਜੇ ਪਾਉਣ ਲੱਗ ਗਈ ਵੀ ਰਵੀ ਤੇਰੀ ਮਾਸੀ ਦਾ ਫੋਨ ਆਇਆ ਸੀ ਵੇ, ਉਹ ਕਹਿੰਦੀ ਸੀਗੀ ਵੀ ਬਲਾਈ ਵਧੀਆ ਕੁੜੀ ਆ, ਰਿਸ਼ਤੇਦਾਰੀ ਦੇ ਵਿੱਚੋਂ ਹੈਗੀ ਆ, ਵੀ ਤੁਸੀਂ ਰਿਸ਼ਤਾ ਲੈ ਲਓ। ਤੇ ਕਹਿੰਦਾ ਮੈਂ ਕਿਹਾ ਵੀ ਕਿੰਨਾ ਪੜ੍ਹੀ ਆ? ਤੇ ਉਹ ਕਹਿੰਦੀ ਵੀ ਮੈਨੂੰ ਇੰਨਾ ਤਾਂ ਪਤਾ ਨਹੀਂ ਆ, ਬੀਐਡ ਪਤਾ ਨਹੀਂ ਕੀ ਕਹਿੰਦੇ ਆ ਕਰੀ ਆ। ਤੇ ਕਹਿੰਦਾ ਮੈਂ ਆਖਿਆ ਵੀ ਮੈਂ ਆਪਦੀ ਮਾਸੀ ਨਾਲ ਆਪ ਗੱਲ ਕਰੂੰ। ਚੱਲ ਕਹਿੰਦਾ ਮੇਰੀ ਮਾਂ ਕਹਿੰਦੀ ਵੀ ਕਰ ਲਾ, ਮੇਰੀ ਮਾਂ ਨੂੰ ਚਾਅ ਚੜ੍ਹ ਗਿਆ। ਮੈਂ ਮੇਰੀ ਮਾਸੀ ਨੂੰ ਫੋਨ ਕੀਤਾ ਤਾਂ ਮੇਰੀ ਮਾਸੀ ਕਹਿੰਦੀ ਵੀ ਕੁੜੀ ਐਮਏ ਬੀਐਡ ਆ, ਟੈਟ ਪਾਸ ਆ, ਵੀ ਨੌਕਰੀ ਮਿਲ ਸਕਦੀ ਹੈਗੀ, ਵੀ ਵਧੀਆ ਪਰਿਵਾਰ ਦੀ ਕੁੜੀ ਆ, ਤੂੰ ਲੈ ਲਾ ਰਿਸ਼ਤਾ। ਆਪ ਤਾਂ ਤੂੰ 12ਵੀਂ ਪਾਸ ਆ, 12ਵੀਂ ਵੀ ਮਸਾਂ ਕੱਢੀ ਆ, ਵੀ ਤੈਨੂੰ ਪੜ੍ਹੀ ਲਿਖੀ ਮਿਲਦੀ ਆ। ਕਹਿੰਦਾ ਚੱਲ ਮੈਂ ਵੀ ਸੋਚਿਆ ਵੀ ਵਿਆਹ ਤਾਂ ਕਰਾਉਣਾ ਹੀ ਆ। ਕਹਿੰਦਾ ਮੈਂ ਮੇਰੀ ਮਾਂ ਨੂੰ ਕਿਹਾ ਵੀ ਮਾਂ ਪਹਿਲਾਂ ਕੁੜੀ ਦੇਖਣ ਜਾਊਂਗਾ ਮੈਂ, ਤੇ ਜੇ ਮੇਰੇ ਕੁੜੀ ਪਸੰਦ ਹੋਈ ਫੇਰ ਅੱਗੇ ਗੱਲ ਤੋਰਾਂਗੇ, ਵੀ ਸਾਰੇ ਟੱਬਰ ਨੇ ਨਹੀਂ ਜਾਣਾ। ਕਹਿੰਦਾ ਮੇਰੀ ਮਾਂ ਕਹਿੰਦੀ ਵੀ ਜ਼ਿੰਦਗੀ ਤਾਂ ਤੂੰ ਕੱਢਣੀ ਆ, ਕੋਈ ਨਾ ਪੁੱਤ ਤੂੰ ਪਸੰਦ ਕਰਿਆ, ਵੀ ਆਪਾਂ ਸ਼ਗਨ ਕਰ ਆਵਾਂਗੇ ਬਾਅਦ ਚ। ਕਹਿੰਦਾ ਮੈਂ ਮੇਰੀ ਮਾਂ ਨੂੰ ਕਿਹਾ ਵੀ ਮਾਸੀ ਨੂੰ ਕਹਿ ਦੇ ਵੀ ਉਹ ਦੱਸ ਦੇਣ ਕਿਹੜੇ ਦਿਨ ਕੁੜੀ ਦਿਖਾਉਣੀ ਆ ਤੇ ਜਗ੍ਹਾ ਦੱਸ ਦੇਣ। ਕਹਿੰਦਾ ਚੱਲ ਮੇਰੀ ਮਾਂ ਨੇ ਚਾਈਂ ਚਾਈਂ ਮੇਰੀ ਮਾਸੀ ਨੂੰ ਫੋਨ ਲਾਇਆ, ਮੇਰੀ ਮਾਸੀ ਨੇ ਗਾਂਹ ਫੋਨ ਲਾਇਆ ਰਿਸ਼ਤੇਦਾਰੀ ਦੇ ਵਿੱਚ, ਉਹ ਕਹਿੰਦੇ ਵੀ ਬੁੱਧਵਾਰ ਦਾ ਦਿਨ ਰੱਖ ਲਓ, ਤੇ ਉਹਨਾਂ ਨੇ ਕਿਸੇ ਗੁਰਦੁਆਰੇ ਦਾ ਨਾਮ ਦੇਤਾ ਵੀ ਉੱਥੇ ਆ ਜਾਣਾ। ਕਹਿੰਦਾ ਨਾਲ ਦੀ ਨਾਲ ਮੇਰੀ ਮਾਸੀ ਨੇ ਮੇਰੀ ਮਾਂ ਨੂੰ ਦੁਬਾਰੇ ਫੋਨ ਕਰਤਾ ਵੀ ਬੁੱਧਵਾਰ ਦਾ ਦਿਨ ਕਹਿੰਦੇ ਆ ਉਹ, ਤੇ ਕੁੜੀ ਤੇ ਉਹਦਾ ਮਾਂ ਪਿਓ ਆ ਜਾਣਗੇ, ਵੀ ਇੱਧਰੋਂ ਤੁਸੀਂ ਜਿਹਨੇ ਆਉਣਾ ਹੋਇਆ ਆ ਜਿਓ। ਤਾਂ ਮੇਰੀ ਮਾਂ ਮੇਰੀ ਮਾਸੀ ਨੂੰ ਕਹਿੰਦੀ ਵੀ ਇਕੱਲਾ ਰਵੀ ਆਊਗਾ, ਵੀ ਚੱਲ ਇਹਦਾ ਦੋਸਤ ਆ ਜਾਊ ਇੱਕ ਨਾਲ। ਕਹਿੰਦਾ ਅਗਲੇ ਦਿਨ ਮੈਂ ਆਪਣੇ ਇੱਕ ਬੈਸਟ ਫਰੈਂਡ ਨੂੰ ਤਿਆਰ ਕੀਤਾ ਤੇ ਮੈਂ ਉਹਨੂੰ ਕਿਹਾ ਵੀ ਚੱਲ ਆਪਾਂ ਕੁੜੀ ਵੇਖ ਕੇ ਆਉਣੀ ਆ, ਵੀ ਬੁੱਧਵਾਰ ਨੂੰ ਚੱਲਾਂਗੇ। ਬੁੱਧਵਾਰ ਦਾ ਦਿਨ ਆ ਗਿਆ। ਕਹਿੰਦਾ ਅਸੀਂ ਕੁੜੀ ਵੇਖਣ ਚਲੇ ਗਏ। ਗੁਰੂ ਘਰ ਦੇ ਵਿੱਚ ਅਸੀਂ ਜਾ ਕੇ ਮੱਥਾ ਟੇਕਿਆ, ਕੁੜੀ ਦਾ ਪਰਿਵਾਰ ਵੀ ਆ ਗਿਆ ਸੀ। ਕਹਿੰਦੇ ਚਲੋ ਮੈਂ ਕੁੜੀ ਵੇਖੀ, ਮੈਨੂੰ ਕੁੜੀ ਪਸੰਦ ਆ ਗਈ। ਕੁੜੀ ਦਾ ਕੱਦ ਥੋੜ੍ਹਾ ਘੱਟ ਸੀ, ਪਰ ਮੈਨੂੰ ਕੁੜੀ ਵਧੀਆ ਲੱਗੀ। ਕਹਿੰਦਾ ਵੀ ਉਸ ਤੋਂ ਬਾਅਦ ਕੁੜੀ ਦੇ ਮਾਂ ਪਿਓ ਕਹਿੰਦੇ ਵੀ ਤੁਸੀਂ 2 ਮਿੰਟ ਬਹਿ ਕੇ ਗੱਲ ਕਰ ਲਓ, ਹਨਾ। ਕਹਿੰਦੇ ਵੀ ਉਹ ਚਲੇ ਗਏ ਤੇ ਅਸੀਂ ਉੱਥੇ ਸਾਈਡ ਤੇ ਬੈਠੇ ਗੱਲਬਾਤ ਕਰਦੇ। ਕਹਿੰਦੇ ਮੈਂ ਕੁੜੀ ਨੂੰ ਪੁੱਛਿਆ ਵੀ ਤੁਹਾਡਾ ਨਾਮ ਕੀ ਆ? ਕੁੜੀ ਕਹਿੰਦੀ ਮੇਰਾ ਨਾਮ ਮਨਪ੍ਰੀਤ ਆ। ਕਹਿੰਦੀ ਮੈਂ, ਉਹ ਕਹਿੰਦਾ ਰਵੀ ਕਹਿੰਦਾ ਮੈਂ ਕਿਹਾ ਵੀ ਮੈਂ ਪਸੰਦ ਆ ਤੁਹਾਨੂੰ? ਤਾਂ ਉਹਨੇ ਬਿਨਾਂ ਵੇਖੇ ਹੀ ਮੈਨੂੰ ਕਹਿਤਾ ਵੀ ਹਾਂਜੀ ਪਸੰਦ ਹੋ। ਕਹਿੰਦਾ ਮੈਂ ਕਿਹਾ ਵੀ ਤੁਸੀਂ ਮੇਰੇ ਵੱਲ ਵੇਖਿਆ ਤਾਂ ਹੈ ਨਹੀਂ, ਵੀ ਤੁਸੀਂ ਉਹੀ ਕਹਿਤਾ ਪਸੰਦ ਆ। ਕਹਿੰਦੀ ਮੈਂ ਤੁਹਾਨੂੰ ਦੂਰੋਂ ਵੇਖ ਲਿਆ ਸੀ ਜਦੋਂ ਤੁਸੀਂ ਆਉਂਦੇ ਸੀਗੇ, ਵੀ ਦੇਖਿਆ ਮੈਂ ਤੁਹਾਨੂੰ। ਵੈਸੇ ਵੀ ਮੇਰੇ ਮਾਂ ਪਿਓ ਨੇ ਮੇਰੇ ਵਾਸਤੇ ਕੋਈ ਮਾੜਾ ਮੁੰਡਾ ਤਾਂ ਨਹੀਂ ਲੱਭਿਆ ਹੋਣਾ, ਵੀ ਮੇਰੇ ਮਾਂ ਪਿਓ ਦੀ ਪਸੰਦ ਆ ਤਾਂ ਮੇਰੀ ਵੀ ਪਸੰਦ ਆ। ਕਹਿੰਦਾ ਮੈਂ ਕਿਹਾ ਵੀ ਦੇਖੋ ਮਾਪਿਆਂ ਕੋਲ ਆਪਾਂ ਕਈ ਗੱਲਾਂ ਨਹੀਂ ਕਰ ਸਕਦੇ ਹੁੰਦੇ, ਕੁੜੀਆਂ ਖਾਸ ਕਰਕੇ, ਵੀ ਜੇ ਤੁਹਾਡੀ ਜ਼ਿੰਦਗੀ 'ਚ ਕੋਈ ਹੋਰ ਆ, ਤੁਸੀਂ ਕਿਸੇ ਹੋਰ ਨੂੰ ਪਸੰਦ ਕਰਦੇ ਹੋ, ਜੇ ਕੋਈ ਹੋਰ ਗੱਲ ਆ ਤੁਸੀਂ ਮੈਨੂੰ ਦੱਸ ਸਕਦੇ ਹੋ। ਤਾਂ ਉਹ ਕੁੜੀ ਕਹਿੰਦੀ ਵੀ ਨਹੀਂ, ਮੈਨੂੰ ਤੁਸੀਂ ਪਸੰਦ ਹੋ ਤੇ ਤੁਹਾਡੇ ਨਾਲ ਹੀ ਮੈਂ ਵਿਆਹ ਕਰਾਉਣਾ। ਕਹਿੰਦਾ ਚਲੋ ਮੈਨੂੰ ਵੀ ਖੁਸ਼ੀ ਜਿਹੀ ਹੋਈ ਤੇ ਕਹਿੰਦਾ ਮੈਂ ਉਹਨੂੰ ਕਿਹਾ ਵੀ ਤੁਹਾਨੂੰ ਪਤਾ ਵੀ ਮੈਂ ਤਾਂ 12ਵੀਂ ਵੀ ਮਸਾਂ ਪਾਸ ਕੀਤੀ ਆ। ਤੇ ਉਹ ਕਹਿੰਦੀ ਵੀ ਮੈਂ MA BEd ਆ ਤੇ ਟੈਟ ਪਾਸ ਆ ਮੇਰਾ। ਤੇ ਕਹਿੰਦਾ ਮੈਂ ਕਿਹਾ ਵੀ ਕੱਲ੍ਹ ਨੂੰ ਇਸ ਗੱਲ ਦਾ ਹਨਾ ਸ਼ਿਕਵਾ ਹੋਵੇ ਤੁਹਾਨੂੰ ਵੀ ਮੈਂ ਘੱਟ ਪੜ੍ਹਿਆ, ਵੀ ਇਸ ਤੋਂ ਬਾਅਦ ਮੈਂ ਪੜ੍ਹਨਾ ਨਹੀਂ, ਵੀ ਮੈਂ ਤਾਂ ਖੇਤੀ ਹੀ ਕਰਨੀ ਆ। ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਮੈਨੂੰ ਸਾਰੀ ਤੁਹਾਡੀ ਬੈਕਗਰਾਉਂਡ ਪਤਾ ਗੀ, ਵੀ ਮੈਨੂੰ ਠੀਕ ਆ ਗੱਲ। ਕਹਿੰਦਾ ਚੱਲ ਮੈਂ ਕਿਹਾ ਵੀ ਠੀਕ ਹੈ। ਕਹਿੰਦਾ ਅਸੀਂ ਉੱਥੋਂ ਉੱਠ ਕੇ ਆਏ। ਮਨਪ੍ਰੀਤ ਦੇ ਮੰਮੀ ਪਾਪਾ ਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾ ਕੇ ਕਿਹਾ ਵੀ ਹਾਂਜੀ ਆਂਟੀ, ਵੀ ਮੇਰੀ ਗੱਲ ਠੀਕ ਹੈ, ਵੀ ਬਾਕੀ ਤੁਸੀਂ ਮਨਪ੍ਰੀਤ ਨੂੰ ਪੁੱਛ ਲਓ। ਉਹ ਕਹਿੰਦੇ ਵੀ ਪੁੱਤ ਫਿਰ ਠੀਕ ਆ ਗੱਲ। ਉਹਨਾਂ ਨੇ ਚਲੋ ਵਧਾਈਆਂ ਦਿੱਤੀਆਂ ਤੇ ਕਹਿੰਦੇ ਵੀ ਹੁਣ ਸ਼ਗਨ ਦਾ ਦਿਨ ਤੁਸੀਂ ਦੱਸ ਦਿਓ। ਤੇ ਵੀ ਉਸ ਤੋਂ ਪਹਿਲਾਂ ਮਨਪ੍ਰੀਤ ਦੇ ਪਾਪਾ ਕਹਿੰਦੇ ਵੀ ਮੇਰੇ ਰਿਸ਼ਤੇਦਾਰ ਆ ਹਨਾ, ਵੀ ਉਹਨਾਂ ਦਾ ਵੀ ਪਿੰਡਾਂ ਦੇ ਵਿੱਚ ਪਤਾ ਕੀ ਹੁੰਦਾ ਵੀ ਜਦੋਂ ਕੁੜੀ ਦਾ ਰਿਸ਼ਤਾ ਵੇਖਿਆ ਜਾਂਦਾ ਤਾਂ ਕੁੜੀ ਦੇ ਮਾਮੇ, ਚਾਚੇ, ਤਾਏ, ਫੁੱਫੜ ਰਿਸ਼ਤਾ ਵੇਖ ਕੇ ਆਉਂਦੇ ਆ, ਵੀ ਇੰਨੇ ਨਾਲ ਚਲੋ ਰਿਸ਼ਤੇਦਾਰਾਂ ਦਾ ਮਾਣ ਸਤਿਕਾਰ ਰਹਿ ਜਾਂਦਾ, ਵੀ ਨਾਲੇ ਚਲੋ ਬਹਾਨੇ ਨਾਲ ਘਰ ਵੇਖ ਆਉਂਦੇ ਹੁੰਦੇ ਆ। ਤਾਂ ਉਹਦੇ ਪਾਪਾ ਕਹਿੰਦੇ ਮਨਪ੍ਰੀਤ ਦੇ ਵੀ ਸਾਡੀ ਕੁੜੀ ਦੇ ਕਈ ਨੇ ਫੁੱਫੜ ਨੇ, 3-4 ਤਾਂ ਮਾਮੇ ਆ ਭਾਈ, ਚਾਚੇ ਤਾਏ ਵੀ ਆ, ਸਾਡਾ ਲਾਣਾ ਵੱਡਾ ਗਾ, ਤੇ ਵੀ ਇੱਕ ਦਿਨ ਅਸੀਂ ਤੁਹਾਡਾ ਘਰ-ਬਾਰ ਦੇਖਣ ਆਵਾਂਗੇ। ਕਹਿੰਦਾ ਮੈਂ ਕਿਹਾ ਵੀ ਕੋਈ ਗੱਲ ਨਹੀਂ ਅੰਕਲ, ਤੁਸੀਂ ਦੱਸ ਦਿਓ ਕਿਹੜੇ ਦਿਨ ਵੀ ਆ ਜਿਓ। ਚਲੋ ਕਹਿੰਦਾ ਅਸੀਂ ਘਰੇ ਆ ਗਏ ਤੇ ਘਰੇ ਆਉਂਦਿਆਂ ਨੂੰ ਕਹਿੰਦਾ ਮੇਰੀ ਮਾਂ ਬੂਹੇ ਵੱਲ ਨਿਗਾਹ ਮੇਰੀ ਮਾਂ ਦੀ, ਜਦੋਂ ਕਹਿੰਦਾ ਅਸੀਂ ਆ ਕੇ ਮੋਟਰਸਾਈਕਲ ਰੋਕਿਆ ਤਾਂ ਮੇਰੇ ਚਿਹਰੇ ਤੋਂ ਮੇਰੀ ਮਾਂ ਸਮਝ ਗਈ ਵੀ ਕੁੜੀ ਪਸੰਦ ਆ। ਤੇ ਮੇਰੀ ਮਾਂ ਭੱਜ ਕੇ ਆ ਕੇ ਕਹਿੰਦੀ ਵੀ ਕਿਵੇਂ ਆ? ਕਹਿੰਦਾ ਮੈਂ ਕਿਹਾ ਠੀਕ ਆ। ਤੇ ਕਹਿੰਦਾ ਮੈਂ ਫੋਨ 'ਚ ਉਹਦੀ ਫੋਟੋ ਖਿੱਚ ਲਿਆਇਆ ਸੀ, ਮੈਂ ਫੋਟੋ ਦਿਖਾਤੀ ਤੇ ਕਹਿੰਦਾ ਮੇਰੀ ਮਾਂ ਖੁਸ਼ ਹੋ ਗਈ ਤੇ ਮੇਰੇ ਮੋਢੇ ਤੇ ਹੱਥ ਧਰ ਕੇ ਕਹਿੰਦੀ ਵੀ ਜਿਉਂਦਾ ਰਹਿ ਪੁੱਤ, ਵੀ ਮੈਨੂੰ ਤੇਰੇ ਤੇ ਮਾਣ ਆ, ਵੀ ਤੂੰ ਬੇਗਾਨੀ ਧੀ ਨੂੰ ਵੇਖ ਕੇ ਨਹੀਂ ਛੱਡ ਕੇ ਆਇਆ, ਵੀ ਮੈਨੂੰ ਇਸ ਗੱਲ ਦੀ ਖੁਸ਼ੀ ਆ। ਕਹਿੰਦਾ ਮੈਂ ਆਪਣੀ ਮਾਂ ਨੂੰ ਕਿਹਾ ਵੀ ਮਾਂ, ਵੀ ਮਨਪ੍ਰੀਤ ਦੇ ਮੰਮੀ ਡੈਡੀ ਕਹਿੰਦੇ ਸੀ ਵੀ ਉਹਨਾਂ ਨੇ ਵੇਖਣ ਆਉਣਾ ਗਾ ਆਪਣਾ ਘਰ-ਬਾਰ, ਉਹਨਾਂ ਦੇ ਸ਼ਰੀਕੇ ਕਬੀਲੇ ਨੇ। ਤੇ ਕਹਿੰਦਾ ਮੇਰੀ ਮਾਂ ਕਹਿੰਦੀ ਵੀ ਕੋਈ ਗੱਲ ਨਹੀਂ।
ਮੈਂ ਕਹਿੰਦਾ ਮਨਪ੍ਰੀਤ ਦੇ ਡੈਡੀ ਦਾ ਨੰਬਰ ਲੈ ਕੇ ਆਇਆ ਸੀ ਤੇ ਮੈਂ ਸਿੱਧਾ ਉਹਨਾਂ ਨੂੰ ਹੀ ਫੋਨ ਕਰਤਾ ਤੇ ਉਹ ਕਹਿੰਦੇ ਵੀ ਅਸੀਂ ਐਤਵਾਰ ਵਾਲੇ ਦਿਨ ਆਵਾਂਗੇ। ਐਤਵਾਰ ਵਾਲੇ ਦਿਨ ਕਹਿੰਦਾ ਆ ਗਿਆ ਸਾਰਾ ਪਰਿਵਾਰ ਉਹਨਾਂ ਦਾ ਤੇ ਉਹਨਾਂ ਨੂੰ ਮੈਂ ਪਸੰਦ ਆ ਗਿਆ, ਘਰ-ਬਾਰ ਵੀ ਪਸੰਦ ਆ ਗਿਆ ਤੇ ਉਹ ਅਗਲੇ ਬੁੱਧਵਾਰ ਦਾ ਸ਼ਗਨ ਦਾ ਦਿਨ ਦੇ ਗਏ। ਸ਼ਗਨ ਦਾ ਦਿਨ ਦੇ ਗਏ ਤੇ ਕਹਿੰਦਾ ਸ਼ਗਨ ਦੇ ਐਤਵਾਰ ਨੂੰ ਉਹ ਦੇਖ ਕੇ ਗਏ ਤੇ ਸੋਮਵਾਰ ਨੂੰ ਕਹਿੰਦਾ ਮੇਰੇ ਫੋਨ ਤੇ ਇੰਸਟਾਗ੍ਰਾਮ ਤੇ ਨਾ ਮੈਨੂੰ ਮਨਪ੍ਰੀਤ ਦੀ ਰਿਕੁਐਸਟ ਆ ਗਈ, ਉਹਨੇ ਮੈਨੂੰ ਫੋਲੋ ਕੀਤਾ। ਮੈਂ ਕਹਿੰਦਾ ਉਹਨੂੰ ਬੈਕ ਫੋਲੋ ਕੀਤਾ। ਨਾਲ ਦੀ ਨਾਲ ਕਹਿੰਦਾ ਉਹਦਾ ਮੈਸੇਜ ਆ ਗਿਆ ਤੇ ਮੈਨੂੰ ਕਹਿੰਦੀ ਵੀ ਹੈਲੋ। ਕਹਿੰਦਾ ਮੈਂ ਆਖਿਆ ਵੀ ਹਾਂਜੀ। ਤੇ ਕਹਿੰਦਾ ਉਹ ਮੈਨੂੰ ਹੈਰਾਨੀ ਹੋਈ ਵੀ ਉਹਨੇ ਮਤਲਬ ਇੰਸਟਾਗ੍ਰਾਮ ਆਈਡੀ ਬਣਾਈ ਆ ਹਨਾ, ਉਹਨੇ ਮੈਨੂੰ ਲੱਭ ਵੀ ਲਿਆ ਤੇ ਉਹਨੇ ਮੈਨੂੰ ਮੈਸੇਜ ਵੀ ਕਰਤਾ। ਪਰ ਕਹਿੰਦਾ ਮੈਂ ਇਹਨੂੰ ਬਾਹਲਾ ਇਸ ਤਰੀਕੇ ਨਾਲ ਨਹੀਂ ਲਿਆ ਵੀ ਉਹ ਸੋਚੂਗੀ ਵੀ ਮੈਂ ਵੱਧ ਪੜ੍ਹੀ ਲਿਖੀ ਆ ਤੇ ਘੱਟ ਪੜ੍ਹਿਆ, ਵੀ ਇਹ ਹੁਣੀ ਐਂ ਕਰਦਾ। ਪਰ ਕਹਿੰਦਾ ਵੀ ਮੇਰੇ ਮਨ 'ਚ ਇਹ ਗੱਲ ਖਟਕੀ। ਚਲੋ ਕਹਿੰਦਾ ਸਾਡੀ ਗੱਲਬਾਤ ਹੋਈ ਤੇ ਮੈਨੂੰ ਕਹਿੰਦੀ ਵੀ ਤੁਸੀਂ ਕਿਹੜੇ ਰੰਗ ਦੀ ਪੱਗ ਬੰਨ੍ਹ ਕੇ ਆਉਂਗੇ, ਵੀ ਮੈਂ ਉਹੋ ਜਿਹੇ ਸੂਟ ਪਾਉਣਾ ਆਪਣੇ ਸ਼ਗਨ ਤੇ, ਵੀ ਪਰਸੋਂ ਆਪਣਾ ਸ਼ਗਨ ਆ। ਕਹਿੰਦਾ ਮੈਂ ਉਹਨੂੰ ਕਿਹਾ ਵੀ ਮੈਨੂੰ ਤਾਂ ਕੋਈ ਬਾਹਲਾ ਪਤਾ ਨਹੀਂ, ਵੀ ਤੁਸੀਂ ਦੱਸ ਦਿਓ ਕਿਹੜਾ ਸੂਟ ਸਵਾਉਣਾ, ਵੀ ਉਹੇ ਜਿਹੀ ਮੈਂ ਪੱਗ ਬੰਨ੍ਹ ਆਊਂ। ਤਾਂ ਉਹ ਕਹਿੰਦੀ ਵੀ ਮੈਂ ਕੱਲ੍ਹ ਨੂੰ ਸੂਟ ਲੈ ਕੇ ਤੇ ਕੱਲ੍ਹ ਨੂੰ ਸਟਿਚ ਕਰਨਾ ਦੇਣਾ ਤੇ ਮੈਂ ਤੁਹਾਨੂੰ ਫੋਟੋ ਭੇਜੂੰਗੀ, ਤੁਸੀਂ ਉਹੇ ਜਿਹੀ ਪੱਗ ਬੰਨ੍ਹਿਓ। ਕਹਿੰਦਾ ਮੈਂ ਕਿਹਾ ਠੀਕ ਆ। ਕਹਿੰਦਾ ਮੈਂ ਫਿਰ ਉਹਨੂੰ ਮੈਸੇਜ ਤੇ ਪੁੱਛਿਆ ਵੀ ਤੁਹਾਨੂੰ ਮੈਂ ਪਸੰਦ ਆ ਨਾ, ਵੀ ਕੋਈ ਦਿੱਕਤ ਤਾਂ ਨਹੀਂ? ਕਹਿੰਦੀ ਵੀ ਨਹੀਂ ਨਹੀਂ, ਪਸੰਦ ਹੋ ਫੇਰ ਹੀ ਮੈਂ ਸੂਟਾਂ ਤੇ ਪੱਗਾਂ ਦੇ ਰੰਗ ਮਿਲਾ ਰਹੀ ਹਾਂ। ਤੇ ਕਹਿੰਦਾ ਮੈਨੂੰ ਵੀ ਖੁਸ਼ੀ ਜਿਹੀ ਹੋਈ ਤੇ ਚੱਲ ਕਹਿੰਦਾ ਅਸੀਂ ਗੱਲਾਂ ਬਾਤਾਂ ਕੀਤੀਆਂ ਤੇ ਫਿਰ ਅਸੀਂ ਬਾਏ ਕੀਤੀ। ਤੇ ਦੂਸਰੇ ਦਿਨ ਕਹਿੰਦਾ ਉਹਨੇ ਮੈਨੂੰ ਫੋਟੋ ਭੇਜੀ ਸੂਟ ਦੀ, ਮੈਂ ਉਹੋ ਜਿਹੀ ਪੱਗ ਲਿਆਇਆ ਚਾਈਂ ਚਾਈਂ ਪੱਗ ਲਿਆਂਦੀ। ਤੇ ਕਹਿੰਦਾ ਜਿਸ ਦਿਨ ਸਾਡਾ ਸ਼ਗਨ ਸੀ, ਸ਼ਗਨ ਤੋਂ ਇੱਕ ਦਿਨ ਪਹਿਲਾਂ ਮੰਗਲਵਾਰ ਨੂੰ ਕਹਿੰਦਾ ਉਹਦਾ ਮੈਨੂੰ ਮੈਸੇਜ ਆਇਆ। ਮੈਨੂੰ ਕਹਿੰਦੀ ਵੀ ਹੈਲੋ ਰਵੀ। ਕਹਿੰਦੀ ਮੈਂ ਕਿਹਾ ਵੀ ਹਾਂਜੀ। ਰਵੀ ਨੇ ਕਿਹਾ ਵੀ ਹਾਂ ਮਨਪ੍ਰੀਤ, ਕਿਵੇਂ ਹੋ, ਕੀ ਹਾਲ ਚਾਲ ਆ, ਵਧੀਆ ਠੀਕ ਹੋ? ਹਾਂਜੀ ਵਧੀਆ ਠੀਕ ਠਾਕ। ਤੇ ਕਰ ਲਈ ਤਿਆਰੀ? ਹਾਂਜੀ ਵਧੀਆ ਤਿਆਰੀ ਕਰ ਲਈ, ਬਸ ਅਸੀਂ ਸੁਬਾਹ ਜਲਦੀ ਆਵਾਂਗੇ ਵੀ ਦੂਰ ਆਪਣਾ ਪਿੰਡ ਹਨਾ। ਚਲੋ ਕਹਿੰਦਾ ਅਸੀਂ ਅਗਲੇ ਦਿਨ ਸੁਬਾਹ ਉੱਠੇ, ਚਾਈਂ ਚਾਈਂ ਤਿਆਰ ਹੋਏ, ਮੇਰੀਆਂ ਮਾਸੀਆਂ, ਭੂਆ, ਚਾਚੀਆਂ, ਤਾਈਆਂ, ਕਿਉਂਕਿ ਕਹਿੰਦਾ ਅਸੀਂ 25-30 ਬੰਦੇ ਉਹਨਾਂ ਨੂੰ ਕਿਹਾ ਸੀ ਵੀ ਆਵਾਂਗੇ। ਉਹਨਾਂ ਨੇ ਵੀ ਕਿਹਾ ਸੀ ਵੀ ਸਾਰੇ ਸ਼ਰੀਕੇ ਕਬੀਲੇ ਨੂੰ ਲੈ ਕੇ ਆਇਓ, ਵੀ ਸਾਡੇ ਕਿਹੜਾ ਕੁਛ ਹੈ ਨਹੀਂ। ਚਲੋ ਕਹਿੰਦਾ ਅਸੀਂ ਭਰ ਕੇ ਦੋ ਗੱਡੀਆਂ ਤੇ ਤੁਰ ਪਏ। ਕਹਿੰਦਾ ਵੀ ਰਸਤੇ 'ਚ ਮੈਨੂੰ ਮੇਰੀਆਂ ਚਾਚੀਆਂ ਤਾਈਆਂ ਤੇ ਭਰਜਾਈਆਂ ਚਹੇੜਾਂ ਕਰਨ ਵੀ ਇੰਨੀ ਦੂਰ ਤੇਰੇ ਸਹੁਰੇ, ਵੀ ਕਿਵੇਂ ਆਇਆ ਕਰਾਂਗੇ। ਚਲੋ ਕਹਿੰਦਾ 2.5-3 ਘੰਟਿਆਂ ਦੀ ਵਾਟ ਅਸੀਂ ਨਿਬੇੜੀ ਤੇ ਅਸੀਂ ਮੇਰੇ ਸਹੁਰੇ ਘਰ ਪਹੁੰਚ ਗਏ। ਮੇਰੇ ਸਹੁਰੇ ਘਰ ਗਏ, ਉਹਨਾਂ ਨੇ ਪੂਰੀਆਂ ਵਧੀਆ ਤਿਆਰੀਆਂ ਕੀਤੀਆਂ ਹੋਈਆਂ ਸੀ, ਵਧੀਆ ਘਰ-ਬਾਰ ਸੀ, ਰਿਸ਼ਤੇਦਾਰ ਉਹਨਾਂ ਦੇ ਵੀ ਆਏ ਹੋਏ ਸੀ, ਹਲਵਾਈ ਬੈਠੇ ਸੀ, ਸਾਰੀਆਂ ਤਿਆਰੀਆਂ ਸੀ। ਚਲੋ ਕਹਿੰਦਾ ਸਾਨੂੰ ਚਾਹ ਪਾਣੀ ਪਿਆਇਆ, ਉਸ ਤੋਂ ਬਾਅਦ ਸ਼ਗਨ ਹੋ ਗਿਆ। ਮੈਂ ਰਿੰਗ ਮਨਪ੍ਰੀਤ ਦੇ ਪਾਤੀ, ਮਨਪ੍ਰੀਤ ਨੇ ਮੇਰੇ ਪਾਤੀ, ਵਧੀਆ ਸਾਡੇ ਪੋਜ ਹੋਏ, ਵਧੀਆ ਅਸੀਂ ਦੋਨੋਂ ਖੁਸ਼ ਸੀ। ਤੇ ਕਹਿੰਦਾ ਵੀ ਮੇਰੇ ਮਨ ਦਾ ਚਾਅ ਜਿਹਾ ਨਾ ਚੱਕਿਆ ਜਾਵੇ। ਚਲੋ ਕਹਿੰਦਾ ਅਸੀਂ ਸ਼ਾਮ ਨੂੰ ਵਾਪਸ ਆ ਗਏ। ਵਾਪਸ ਆ ਕੇ ਚਲੋ ਘਰੇ ਰਿਸ਼ਤੇਦਾਰ ਰਹਿ ਪਏ, ਰੌਣਕ ਲੱਗੀ ਰਹੀ। ਕਹਿੰਦਾ ਮਨਪ੍ਰੀਤ ਦਾ ਫਿਰ ਮੈਸੇਜ ਆ ਗਿਆ ਵੀ ਤੁਸੀਂ ਪਹੁੰਚ ਗਏ? ਕਹਿੰਦਾ ਮੈਂ ਕਿਹਾ ਵੀ ਹਾਂ। ਉਸ ਤੋਂ ਬਾਅਦ ਕਹਿੰਦਾ ਸਾਡੀ 8-9 ਦਿਨ ਲਗਾਤਾਰ ਗੱਲ ਹੋਈ, ਵੀ ਅਸੀਂ ਕਾਲ ਵੀ ਕਰ ਲੈਂਦੇ ਸੀ, ਸਾਡਾ ਮੈਸੇਜ ਵੀ ਇੱਕ ਦੂਜੇ ਨੂੰ ਅਸੀਂ ਕਰਦੇ ਰਹਿੰਦੇ ਸੀ। ਕਹਿੰਦਾ ਨੌਵੇਂ ਦਿਨ ਮੈਨੂੰ ਮਨਪ੍ਰੀਤ ਦਾ ਮੈਸੇਜ ਆਇਆ ਤੇ ਮੈਨੂੰ ਕਹਿੰਦਾ ਵੀ ਬੜਾ ਅਚੰਭਾ ਲੱਗਿਆ। ਕਹਿੰਦੀ ਵੀ ਰਵੀ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ। ਕਹਿੰਦਾ ਮੈਂ ਸੋਚਿਆ ਵੀ ਉਦਣ ਦੇ ਤਾਂ ਗੱਲਾਂ ਕਰੀ ਜਾਂਦੇ ਆ, ਵੀ ਅੱਜ ਕਿਹੜੀ ਜ਼ਰੂਰੀ ਗੱਲ ਆ। ਚੱਲ ਕਹਿੰਦਾ ਮੈਂ ਉਹਨੂੰ ਕਿਹਾ ਵੀ ਹਾਂਜੀ ਦੱਸੋ। ਕਹਿੰਦੀ ਸੌਰੀ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਝੂਠ ਬੋਲਿਆ, ਵੀ ਮੈਂ ਤਾਂ ਕਿਸੇ ਹੋਰ ਮੁੰਡੇ ਨੂੰ ਪਸੰਦ ਕਰਦੀ ਆ ਤੇ ਉਹ ਮੁੰਡਾ ਨਾ ਬਲੈਕ ਕਰਦਾ, ਨਸ਼ੇ ਵੇਚਦਾ, ਤੇ ਇਸ ਕਰਕੇ ਉਹ ਮੁੰਡਾ ਜੇਲ੍ਹ 'ਚ ਆ ਹੁਣ ਫੜਿਆ ਹੋਇਆ। ਪਰ ਮੈਂ ਤੁਹਾਨੂੰ ਧੋਖਾ ਨਹੀਂ ਦੇਣਾ ਚਾਹੁੰਦੀ ਵੀ ਅਸੀਂ ਦੋਨਾਂ ਨੇ ਜਨਮ ਮਰਨ ਦੀਆਂ ਕਸਮਾਂ ਖਾਧੀਆਂ ਨੇ, ਜਦੋਂ ਵੀ ਉਹ ਜੇਲ੍ਹ 'ਚੋਂ ਆ ਗਿਆ ਤੇ ਜੇ ਉਹਨੂੰ ਪਤਾ ਲੱਗ ਗਿਆ ਨਾ ਮੇਰੀ ਮੰਗਣੀ ਹੋ ਗਈ, ਤੇ ਐਂ ਨਹੀਂ ਪਤਾ ਉਹ ਤੁਹਾਨੂੰ ਮਾਰ ਦੇ, ਵੀ ਮੈਂ ਉਹਦੇ ਨਾਲ ਵਾਅਦਾ ਕੀਤਾ ਹੋਇਆ ਵੀ ਅਸੀਂ ਦੋਨਾਂ ਨੇ ਵਿਆਹ ਕਰਾਉਣਾ ਗਾ, ਵੀ ਤੁਸੀਂ ਇਹ ਮੰਗਣੀ ਤੋੜ ਦਿਓ। ਕਹਿੰਦਾ ਵੀ ਉਹਦੀ ਇਹ ਗੱਲ ਸੁਣ ਕੇ ਵੀ ਮੈਨੂੰ ਚੱਕਰ ਹੀ ਆ ਗਿਆ, ਕਿਉਂਕਿ ਕਹਿੰਦਾ ਇਹਨਾਂ 10 ਦਿਨਾਂ ਦੇ ਵਿੱਚ ਵੀ ਮੇਰੀ ਪੂਰੀ ਗੂੜ੍ਹੀ ਸਾਂਝ ਪੈ ਗਈ ਸੀ ਉਹਦੇ ਨਾਲ, ਵੀ ਮੈਂ ਸੁਪਨੇ ਲੈਣ ਲੱਗ ਗਿਆ ਸੀ ਉਹਦੇ ਨਾਲ ਅਗਲੀ ਜ਼ਿੰਦਗੀ ਦੇ। ਇਹ ਗੱਲ ਸੁਣ ਕੇ ਕਹਿੰਦਾ ਮੈਨੂੰ ਬਹੁਤ ਗੁੱਸਾ ਆਇਆ ਤੇ ਮੈਂ ਉਹਨੂੰ ਕਾਲ ਲਾ ਲਈ। ਉਹਨੇ ਮੈਸੇਜ ਕੀਤਾ ਸੀ, ਮੈਂ ਕਾਲ ਲਾ ਲਈ। ਕਹਿੰਦਾ ਮੈਂ ਆਖਿਆ ਵੀ ਮਨਪ੍ਰੀਤ, ਤੈਨੂੰ ਥੋੜ੍ਹੀ ਬਹੁਤੀ ਤਹਿਜ਼ੀਬ ਹੈਗੀ ਆ, ਵੀ ਉਸ ਦਿਨ ਦਾ ਮੈਂ ਤੈਨੂੰ 50 ਵਾਰੀ ਪੁੱਛ ਹਟਿਆ ਵੀ ਕੋਈ ਗੱਲ ਹੈਗੀ ਆ ਤਾਂ ਦੱਸ ਦੇ, ਵੀ ਮੇਰੇ ਦਿਲ 'ਚ ਫੀਲਿੰਗ ਜਗਾ ਕੇ ਹੁਣ ਤੂੰ ਕਹਿਣੀ ਆ ਵੀ ਮੇਰੇ ਕੋਈ ਹੋਰ ਪਸੰਦ ਆ। ਨਾਲੇ ਤੂੰ ਸੋਚਿਆ ਵੀ ਇਸ ਗੱਲ ਦਾ ਸਾਡੇ ਦੋਨਾਂ ਪਰਿਵਾਰਾਂ ਤੇ ਕੀ ਅਸਰ ਹੋਊਗਾ? ਜਿਹੜੇ ਸਮਾਜ ਦੇ ਵਿੱਚ ਅਸੀਂ ਰਹਿੰਦੇ ਆ, ਜਿਹੜੇ ਸਮਾਜ ਦੇ ਵਿੱਚ ਆਪਣੀ ਮੰਗਣੀ ਹੋਈ ਆ, ਆਪਾਂ ਮੁੰਦੀਆਂ ਵਟਾਈਆਂ ਨੇ, ਵੀ ਉਹਦਾ ਕੀ ਅਸਰ ਸਾਡੇ ਪਰਿਵਾਰਾਂ ਤੇ ਪਊਗਾ? ਬਾਕੀ ਸਾਰੀਆਂ ਗੱਲਾਂ ਛੱਡ ਦਿਓ, ਪਰਿਵਾਰਾਂ ਦੀ ਵੀ ਛੱਡ ਦਿਓ, ਮੇਰੇ ਦਿਲ ਤੇ ਇਸ ਗੱਲ ਦਾ ਕੀ ਅਸਰ ਹੋਊਗਾ ਵੀ ਤੁਸੀਂ ਸੋਚਿਆ? ਉਹ ਕਹਿੰਦੀ ਵੀ ਦੇਖੋ, ਮੈਂ ਤੁਹਾਨੂੰ ਧੋਖੇ 'ਚ ਨਹੀਂ ਰੱਖਣਾ ਚਾਹੁੰਦੀ ਸੀ। ਤਾਂ ਰਵੀ ਕਹਿੰਦਾ ਵੀ ਧੋਖੇ 'ਚ ਨਹੀਂ ਤੇ ਹੋਰ ਕੀ ਆ, ਗੁਰੂ ਘਰ ਆਪਾਂ ਪਹਿਲੇ ਦਿਨ ਮਿਲੇ ਆ, ਤੂੰ ਮੈਨੂੰ ਇਹ ਗੱਲ ਕਹੀ ਆ ਵੀ ਮੈਨੂੰ ਸਭ ਕੁਝ ਠੀਕ ਆ, ਵੀ ਹੁਣ ਤੂੰ ਗੁਰੂ ਘਰ ਝੂਠ ਬੋਲ ਕੇ ਤੇ ਹੁਣ ਤੂੰ ਸੱਚੀ ਬਣਦੀ ਆ, ਵੀ ਮੈਨੂੰ ਤਾਂ ਨਹੀਂ ਇਹ ਗੱਲ ਪਸੰਦ ਆਈ। ਕਹਿੰਦਾ ਵੀ ਮੇਰਾ ਦਿਲ ਟੁੱਟ ਗਿਆ ਤੇ ਮੈਂ ਫੋਨ ਕੱਟਤਾ। ਕਹਿੰਦਾ ਮੈਂ ਰੋਣ ਲੱਗ ਗਿਆ, ਉੱਚੀ ਉੱਚੀ ਰੋਇਆ ਤੇ ਕਹਿੰਦਾ ਮੈਂ ਆਪਣੇ ਬੈਸਟ ਫਰੈਂਡ ਨੂੰ ਕਹਿੰਦਾ ਮੈਸੇਜ ਕੀਤਾ ਤੇ ਉਹਨੂੰ ਮੈਂ ਕਿਹਾ ਵੀ ਸ਼ਰਾਬ ਦੀ ਬੋਤਲ ਲੈ ਕੇ ਆ। ਕਹਿੰਦਾ ਵੀ ਉਹ ਮੈਨੂੰ ਕਹਿੰਦਾ ਵੀ ਰਾਤ ਦੇ 10 ਵਜੇ ਪਏ ਆ, ਸ਼ਰਾਬ ਦੀ ਬੋਤਲ ਤੂੰ ਕੀ ਕਰਨੀ ਆ, ਵੀ ਕੋਈ ਆਇਆ ਘਰੇ? ਕਹਿੰਦਾ ਮੈਂ ਆਖਿਆ ਵੀ ਨਹੀਂ, ਤੂੰ ਲੈ ਕੇ ਆ। ਕਹਿੰਦਾ ਉਹਨੂੰ ਇਹ ਲੱਗਿਆ ਹੋਣਾ ਵੀ ਸ਼ਾਇਦ ਕੋਈ ਰਿਸ਼ਤੇਦਾਰ ਆ ਗਿਆ ਹੋਊ। ਕਹਿੰਦਾ ਕਿਉਂਕਿ ਮੈਂ ਕਦੇ ਵੀ ਸ਼ਰਾਬ ਨਹੀਂ ਪੀਤੀ ਸੀ। ਕਹਿੰਦਾ ਜਦੋਂ ਉਹ ਆਇਆ ਬੋਤਲ ਲੈ ਕੇ ਤੇ ਕਹਿੰਦਾ ਸਾਡੇ ਨਾ ਦਰਵਾਜ਼ੇ ਤੇ ਬੈਠਕ ਬਣੀ ਹੋਈ ਹੈ ਇੱਕ, ਉਹ ਬੈਠਕ ਦਾ ਮੈਂ ਗੇਟ ਖੋਲਤਾ ਤੇ ਕਹਿੰਦਾ ਮੈਂ ਉੱਥੇ ਹੀ ਉਹਨੂੰ ਬਿਠਾ ਲਿਆ। ਕਹਿੰਦਾ ਮੈਂ ਉਹਨੂੰ ਕਿਹਾ ਵੀ ਜਾ ਅੰਦਰੋਂ ਐਂ ਕਰ ਵੀ ਬੋਤਲ ਪਾਣੀ ਦੀ ਤੇ ਇੱਕ ਗਲਾਸ ਲੈ ਕੇ ਆ, ਵੀ ਮੈਨੂੰ ਤਾਂ ਮੰਮੀ ਪੁੱਛੂਗੀ। ਕਹਿੰਦਾ ਮੈਂ ਆਖਿਆ ਵੀ ਤੂੰ ਕੀ ਕਰਨਾ? ਕਹਿੰਦਾ ਮੈਂ ਉਹਨੂੰ ਕਿਹਾ ਵੀ ਯਾਰ ਤੂੰ ਲੈ ਕੇ ਆ, ਮੈਂ ਤੈਨੂੰ ਫੇਰ ਦੱਸੂ। ਚੱਲ ਕਹਿੰਦਾ ਉਹ ਗਲਾਸ ਤੇ ਪਾਣੀ ਦੀ ਬੋਤਲ ਲਿਆਇਆ ਤੇ ਕਹਿੰਦਾ ਮੈਂ ਵੀ ਵੱਡਾ ਸਾਰਾ ਪੈਗ ਪਾਇਆ ਤੇ ਪੈਗ ਲਾ ਕੇ ਕਹਿੰਦਾ ਮੈਂ ਆਪਣੇ ਦੋਸਤ ਨੂੰ ਸਾਰੀ ਗੱਲ ਦੱਸਤੀ। ਕਹਿੰਦਾ ਵੀ ਉਹਨੂੰ ਵੀ ਇਸ ਗੱਲ ਦਾ ਦੁੱਖ ਹੋਇਆ ਤੇ ਉਹਨੇ ਕਿਹਾ ਵੀ ਇਹ ਤਾਂ ਗੱਲ ਗਲਤ ਹੈਗੀ। ਤੇ ਉਹ ਮੈਨੂੰ ਕਹਿੰਦਾ ਵੀ ਹੁਣ ਤੂੰ ਕੀ ਕਰੇਂਗਾ? ਕਹਿੰਦਾ ਮੈਂ ਆਖਿਆ ਵੀ ਮੈਂ ਕੀ ਕਰਨਾ, ਵੀ ਮੈਂ ਘਰੇ ਗੱਲ ਕਰੂੰ।
ਕਹਿੰਦਾ ਮੈਨੂੰ ਮਨਪ੍ਰੀਤ ਨੇ ਸਹੁੰ ਪਾਈ ਸੀ ਵੀ ਤੂੰ ਘਰੇ ਨਹੀਂ ਦੱਸਣਾ। ਫਿਰ ਹੁਣ ਗੱਲ ਕਹਿੰਦਾ ਜਾਂਦੀ ਵੀ ਕਿੱਧਰ ਸੀ, ਵੀ ਜੇ ਮੈਂ ਘਰੇ ਨਹੀਂ ਦੱਸਦਾ ਸੀ, ਉਹਨੇ ਜਾਣਾ ਫਿਰ ਵੀ ਸੀ। ਤੇ ਕਹਿੰਦਾ ਮੇਰਾ ਦੋਸਤ ਮੈਨੂੰ ਕਹਿੰਦਾ ਵੀ ਨਾ, ਤੂੰ ਘਰੇ ਨਾ ਦੱਸ, ਜੇ ਘਰੇ ਦੱਸਤਾ ਤਾਂ ਉਹਨੂੰ ਦਲੇਰੀ ਮਿਲ ਜੂ ਇਸ ਗੱਲ ਦੀ, ਵੀ ਗੱਲ ਨਾ ਵੀ ਮੰਨ ਲਵੋ ਘਰਦਿਆਂ ਨੇ ਹੁਣ ਜ਼ਬਰਦਸਤੀ ਵਿਆਹ ਕਰਤਾ ਤੇ ਕੱਲ੍ਹ ਨੂੰ ਉਹ ਇੱਥੋਂ ਚਲੀ ਗਈ, ਵੀ ਤੂੰ ਹਜੇ ਵੇਖ, ਤੂੰ ਕੁਛ ਟਾਈਮ ਦੇਖ, ਤੂੰ ਨਾ ਫੋਨ ਕਰ ਨਾ ਮੈਸੇਜ ਕਰ। ਕਹਿੰਦਾ ਵੀ ਮੇਰੇ ਮਤਲਬ ਉਸ ਰਾਤ ਮੈਂ ਕਿਵੇਂ ਕੱਢੀ, ਸ਼ਰਾਬ ਪੀ ਕੇ ਕੱਢੀ, ਮੇਰਾ ਦੋਸਤ ਮੇਰੇ ਕੋਲ ਹੀ ਪੈ ਗਿਆ ਤੇ ਅਸੀਂ ਗਰਮੀ ਦੇ ਵਿੱਚ ਕਹਿੰਦਾ ਉਸੇ ਬੈਠਕ ਦੇ ਵਿੱਚ ਹੀ ਪਏ ਰਹੇ। ਕਹਿੰਦਾ ਵੀ ਅਗਲੇ ਦਿਨ ਮੈਂ ਜਦੋਂ ਉੱਠਿਆ ਨਾ ਤਾਂ ਮੇਰੀ ਮੰਮੀ ਨੇ ਗੇਟ ਖੜਕਾਇਆ ਤੇ ਕਹਿੰਦਾ ਮੈਨੂੰ ਮੇਰੀਆਂ ਅੱਖਾਂ ਸੁੱਜੀਆਂ ਹੋਈਆਂ ਸੀ ਤੇ ਮੇਰੀ ਮਾਂ ਕਹਿੰਦੀ ਵੀ ਤੈਨੂੰ ਕੀ ਹੋ ਗਿਆ, ਵੀ ਅੱਖਾਂ ਕਾਹਤੋਂ ਸੁੱਜੀਆਂ? ਕਹਿੰਦਾ ਮੈਂ ਆਖਿਆ ਵੀ ਮਾਂ, ਮੈਨੂੰ ਹੀ ਨੀਂਦ ਨਹੀਂ ਆਈ। ਕਹਿੰਦਾ ਮੈਂ ਉਦੋਂ ਬਾਅਦ ਉਦਾਸ ਰਹਿਣ ਲੱਗ ਗਿਆ ਪੂਰਾ। ਤੇ ਕਹਿੰਦਾ ਮੇਰੀ ਮਾਂ ਕਿਹਾ ਕਰੇ ਵੀ ਤੈਨੂੰ ਕੀ ਹੋ ਗਿਆ, ਵੀ ਤੂੰ ਤਾਂ ਇੰਨਾ ਖੁਸ਼ ਸੀ, ਵੀ ਤੂੰ ਉਦਾਸ ਕਿਉਂ ਰਹਿਣਾ, ਵੀ ਨਾਲੇ ਅੱਗੇ ਮਨਪ੍ਰੀਤ ਨਾਲ ਮੇਰੀ ਗੱਲ ਕਰਾ ਦਿੰਦਾ ਸੀ, ਵੀ ਹੁਣ 4-5 ਦਿਨ ਹੋ ਗਏ ਤੂੰ ਗੱਲ ਨਹੀਂ ਕਰਾਈ। ਤਾਂ ਕਹਿੰਦਾ ਮੈਂ ਆਪਣੀ ਮਾਂ ਨੂੰ ਬਹਾਨਾ ਮਾਰਿਆ ਵੀ ਮਾਂ, ਮਨਪ੍ਰੀਤ ਪੜ੍ਹਦੀ ਆ, ਉਹਦੇ ਪੇਪਰ ਆ ਗਏ, ਵੀ ਮੇਰੇ ਨਾਲ ਵੀ ਨਹੀਂ ਗੱਲ ਹੋਈ। ਤੇ ਕਹਿੰਦਾ ਵੀ ਇਹ ਗੱਲ ਕਦੇ ਮੇਰੇ ਮਨ ਤੇ ਭਾਰੀ ਪੈ ਜਾਂਦੀ ਤੇ ਕਹਿੰਦਾ ਮੈਂ ਬੜਾ ਰੋਂਦਾ। ਤੇ ਇੱਕ ਦਿਨ ਕਹਿੰਦਾ ਮੈਂ ਫੇਰ ਕਹਿੰਦਾ ਸ਼ਰਾਬ ਦੀ ਬੋਤਲ ਲਈ ਚੋਰੀਓਂ ਘਰੋਂ ਤੇ ਕਹਿੰਦਾ ਮੈਂ ਰਾਤ ਨੂੰ ਸ਼ਰਾਬ ਪੀਤੀ ਤੇ ਕਹਿੰਦਾ ਸ਼ਰਾਬ ਦੇ ਨਸ਼ੇ ਵਿੱਚ ਕਹਿੰਦਾ ਮੈਨੂੰ ਵੀ ਪਤਾ ਨਹੀਂ ਲੱਗਿਆ ਤੇ ਕਹਿੰਦਾ ਮੈਂ ਨਾ ਘਰੋਂ ਨਿਕਲਿਆ ਤੇ ਕਹਿੰਦਾ ਮੈਂ ਸਾਡੇ ਪਿੰਡ ਤੋਂ ਕਾਫੀ ਦੂਰ, ਥੋੜ੍ਹੀ ਜ਼ਿਆਦਾ ਦੂਰ ਵੀ ਨਹੀਂ, ਨਹਿਰ ਵਗਦੀ ਸੀ। ਕਹਿੰਦਾ ਮੈਂ ਨਹਿਰ ਤੇ ਚਲਾ ਗਿਆ। ਨਹਿਰ ਤੇ ਗਿਆ, ਕਹਿੰਦਾ ਵੀ ਕੋਈ ਜ਼ਿਆਦਾ ਰਾਤ ਨਹੀਂ ਹੋਈ ਸੀ ਤੇ ਉਹਦੇ ਕਹਿੰਦਾ ਨਹਿਰ ਦੇ ਨਾਲ ਜਿਹੜੇ ਖੇਤ ਆ ਉੱਥੇ ਨਾ ਕੋਈ ਕੰਮ ਕਰੀ ਜਾਂਦੇ ਸੀਗੇ ਕਿਸੇ ਦੇ ਖੇਤ 'ਚ। ਤੇ ਕਹਿੰਦਾ ਜਦੋਂ ਮੈਂ ਨਹਿਰ ਦੇ ਵਿੱਚ ਛਾਲ ਮਾਰੀ ਨਸ਼ੇ 'ਚ, ਮੈਨੂੰ ਕਹਿੰਦਾ ਵੀ ਮੈਂ ਆਤਮ ਹੱਤਿਆ ਕਰਨ ਗਿਆ ਸੀ। ਕਹਿੰਦਾ ਵੀ ਜਦੋਂ ਹੁਣ ਟਿਕੀ ਰਾਤ 'ਚ ਮੈਂ ਛਾਲ ਮਾਰੀ ਤਾਂ ਕਿਸੇ ਨੂੰ ਪਤਾ ਲੱਗਿਆ ਵੀ ਕੁਛ ਡਿੱਗਿਆ ਗਾ, ਖੇਤਾਂ ਵਾਲੇ ਆ ਗਏ। ਕਹਿੰਦਾ ਉਹਨਾਂ ਨੇ ਮੈਨੂੰ ਕੱਢ ਲਿਆ ਤੇ ਕਹਿੰਦਾ ਇੰਨੇ ਨੂੰ ਮੇਰਾ ਸ਼ਰਾਬ ਦਾ ਨਸ਼ਾ ਵੀ ਲਹਿ ਗਿਆ। ਜਦੋਂ ਉਹਨਾਂ ਨੇ ਮੈਨੂੰ ਉਹ ਕੀਤਾ, ਹਲੂਣਿਆ, ਪਾਣੀ ਕੱਢਿਆ, ਮੇਰੇ ਮੂੰਹ 'ਚ ਬਾਹਲਾ ਪਾਣੀ ਤਾਂ ਪਿਆ ਨਹੀਂ ਸੀ। ਕਹਿੰਦਾ ਹੁਣ ਕਿਹੜਾ ਨਹਿਰ ਬਾਹਲੀ ਡੂੰਘੀ ਸੀ। ਚੱਲ ਕਹਿੰਦਾ ਉਹਨਾਂ ਨੇ ਮੈਨੂੰ ਹਿਲਾ ਹਲੂ ਕੇ ਜੇ ਬੁਲਾਇਆ ਤੇ ਕਹਿੰਦਾ ਮੈਨੂੰ ਕਹਿੰਦੇ ਵੀ ਤੂੰ ਕੌਣ ਹੈ ਤੇ ਕਿੱਥੋਂ ਆਇਆ? ਕਹਿੰਦਾ ਮੇਰੇ ਤੋਂ ਬੋਲਿਆ ਨਾ ਗਿਆ। ਤੇ ਉਹਨਾਂ ਚੋਂ ਕਹਿੰਦਾ ਇੱਕ ਬੰਦਾ ਮੈਨੂੰ ਜਾਣਦਾ ਸੀ, ਵੀ ਉਹਨੇ ਊਂ ਮੈਨੂੰ ਵੇਖਿਆ ਹੋਇਆ ਸੀ ਤੇ ਉਹ ਕਹਿੰਦਾ ਵੀ ਇਹ ਤਾਂ ਆਪਣੇ ਨਾਲ ਵਾਲੇ ਪਿੰਡ ਦਾ ਮੁੰਡਾ ਗਾ, ਵੀ ਮੈਂ ਬੱਸ 'ਚ ਦੇਖਿਆ ਇਹਨੂੰ ਕਈ ਵਾਰੀ, ਵੀ ਮੈਨੂੰ ਐਂ ਨਹੀਂ ਪਤਾ ਕਿਹਦਾ। ਤੇ ਉਹਨਾਂ ਨੇ ਕਹਿੰਦਾ ਮੈਨੂੰ ਕਿਹਾ ਵੀ ਕੀ ਗੱਲ ਹੈ, ਵੀ ਤੂੰ ਨਹਿਰ 'ਚ ਕਿਉਂ ਛਾਲ ਮਾਰੀ? ਤੇ ਕਹਿੰਦਾ ਮੈਂ ਉੱਚੀ ਉੱਚੀ ਰੋਣ ਲੱਗ ਗਿਆ। ਕਹਿੰਦਾ ਵੀ ਉਹਨਾਂ ਨੇ ਮੈਨੂੰ ਕੁਛ ਨਹੀਂ ਪੁੱਛਿਆ ਤੇ ਕਹਿੰਦੇ ਮੈਨੂੰ ਕਹਿੰਦੇ ਵੀ ਚੱਲ ਤੈਨੂੰ ਘਰੇ ਛੱਡ ਕੇ ਆਈਏ। ਕਹਿੰਦਾ ਮੈਂ ਕਿਹਾ ਵੀ ਮੈਂ ਨਹੀਂ ਘਰੇ ਜਾਣਾ, ਮੈਂ ਤਾਂ ਮਰਨਾ। ਉਹ ਕਹਿੰਦੇ ਵੀ ਨਹੀਂ, ਜੇ ਅਸੀਂ ਨਾ ਹੁੰਦੇ ਤਾਂ ਤੂੰ ਮਰ ਜਾਂਦਾ, ਵੀ ਅਸੀਂ ਨਹੀਂ ਤੈਨੂੰ ਮਰਨ ਦਿੰਦੇ। ਕਹਿੰਦਾ ਮੈਂ ਕਿਹਾ ਵੀ ਮੈਂ ਘਰੇ ਨਹੀਂ ਜਾਣਾ। ਕਹਿੰਦਾ ਉਹ ਬੰਦੇ ਨਾ ਮੈਨੂੰ ਆਪਦੇ ਘਰੇ ਲੈ ਗਏ ਤੇ ਆਪਦੇ ਘਰੇ ਲੈ ਕੇ ਗਏ ਤੇ ਉਹਨਾਂ ਨੇ ਕਹਿੰਦਾ ਮੇਰਾ ਜਿਹੜਾ ਮੈਂ ਜਦੋਂ ਨਹਿਰ 'ਚ ਛਾਲ ਮਾਰੀ ਹੈ, ਕਹਿੰਦਾ ਵੀ ਨਾਲੇ ਮੈਂ ਨਸ਼ੇ 'ਚ ਸੀ ਤਾਂ ਵੀ ਕਹਿੰਦਾ ਮੈਂ ਫੋਨ ਆਪਦਾ ਬਾਹਰ ਰੱਖਿਆ ਸੀ ਤੇ ਮੇਰੀਆਂ ਚੱਪਲਾਂ ਵੀ ਬਾਹਰ ਸੀ, ਵੀ ਜੇ ਮੈਂ ਮਰ ਗਿਆ ਤਾਂ ਸੁਬਾਹ ਮੈਨੂੰ ਭਾਲ ਲੈਣਗੇ ਹਨਾ, ਫੋਨ ਤੋਂ ਚੱਪਲਾਂ ਤੋਂ ਪਤਾ ਲੱਗ ਜੂ ਵੀ ਨਹਿਰ 'ਚ ਛਾਲ ਮਾਰੀ। ਤੇ ਕਹਿੰਦਾ ਉਹਨਾਂ ਨੇ ਆਸੇ-ਪਾਸੇ ਸਮਾਨ ਤਾਂ ਵੇਖਿਆ ਹੀ ਵੀ ਇਹਦਾ ਸਮਾਨ ਹੋਊ। ਕਹਿੰਦਾ ਉਹਨਾਂ ਨੇ ਮੇਰਾ ਫੋਨ ਚੱਕ ਲਿਆ ਤੇ ਕਹਿੰਦਾ ਜਦੋਂ ਘਰੇ ਆ ਗਏ ਤੇ ਘਰੇ ਆ ਕੇ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਫੋਨ ਦਾ ਲੌਕ ਦੱਸ ਦੇ। ਪਹਿਲਾਂ ਤਾਂ ਕਹਿੰਦਾ ਮੈਂ ਦੱਸਿਆ ਨਾ, ਫਿਰ ਕਹਿੰਦਾ ਜਦੋਂ ਉਹ ਜ਼ਿਆਦਾ ਮਿੰਨਤਾਂ ਕਰਨ ਲੱਗ ਗਏ ਤਾਂ ਮੈਂ ਫੋਨ ਦਾ ਲੌਕ ਦੱਸਿਆ ਤੇ ਉਹਨਾਂ ਨੇ ਕਹਿੰਦਾ ਵੀ ਮੇਰੇ ਪਾਪਾ ਦਾ ਨੰਬਰ ਕੱਢਿਆ ਤੇ ਮੇਰੇ ਪਾਪਾ ਨੂੰ ਫੋਨ ਕਰਤਾ ਵੀ ਤੁਹਾਡਾ ਬੇਟਾ ਵੀ ਸਾਡੇ ਕੋਲ ਵੀ ਘਰੇ ਆ ਉਹ ਕਹਿੰਦਾ ਵੀ ਮੇਰਾ ਬੇਟਾ ਤਾਂ ਘਰੇ ਪਿਆ ਸੀ। ਤਾਂ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਵੀ ਅਸੀਂ ਸੁਬਾਹ ਗੱਲ ਕਰਾਂਗੇ ਤੁਹਾਡੇ ਨਾਲ, ਵੀ ਇਹ ਇੱਥੇ ਆ ਹੁਣ। ਕਹਿੰਦਾ ਵੀ ਮੇਰੇ ਪਾਪਾ ਨੂੰ ਫਿਕਰ ਹੋ ਗਿਆ ਵੀ ਮੈਂ ਇਸ ਤਰ੍ਹਾਂ ਕਿਵੇਂ ਚਲਿਆ ਗਿਆ। ਕਹਿੰਦਾ ਮੇਰੇ ਪਾਪਾ ਕਹਿੰਦੇ ਵੀ ਤੁਸੀਂ ਕਿਹੜੇ ਪਿੰਡ ਤੋਂ ਹੋ ਜਾਂ ਕੌਣ ਹੋ ਤੁਸੀਂ, ਵੀ ਮੈਂ ਲੈ ਕੇ ਜਾਂਦਾ ਇਹਨੂੰ। ਤਾਂ ਕਹਿੰਦਾ ਵੀ ਕਹਿੰਦਾ ਮੈਨੂੰ ਉਹ ਕਹਿਣ ਲੱਗੇ ਵੀ ਤੇਰਾ ਪਿਓ ਫਿਕਰ ਕਰਦਾ, ਵੀ ਚੱਲ ਅਸੀਂ ਤੈਨੂੰ ਛੱਡ ਆਉਣੇ ਆ। ਚੱਲ ਕਹਿੰਦਾ ਮੈਂ ਕਿਹਾ ਵੀ ਹਾਂ, ਮੈਨੂੰ ਘਰੇ ਛੱਡ ਆਓ। ਕਹਿੰਦਾ ਉਹਨਾਂ ਨੇ ਗੱਡੀ ਕੱਢੀ ਤੇ ਮੈਨੂੰ ਗੱਡੀ 'ਚ ਬਿਠਾ ਕੇ ਸਾਡੇ ਘਰੇ ਲੈ ਗਏ। ਮੇਰੇ ਮਾਂ ਪਿਓ ਕਹਿੰਦਾ ਵੀ ਬਹੁਤ ਫਿਕਰ ਦੇ ਵਿੱਚ ਗਾਹਾਂ ਉਹਨਾਂ ਵੀ ਉਹ ਉਡੀਕ 'ਚ ਬੈਠੇ ਸੀ ਵੀ ਕਦੋਂ ਹਨਾ ਵੀ ਮੈਨੂੰ ਲੈ ਕੇ ਜਾਣਗੇ। ਤੇ ਕਹਿੰਦਾ ਉਹਨਾਂ ਨੇ ਝੱਟ ਦਰਵਾਜ਼ਾ ਖੋਲ੍ਹਿਆ ਤੇ ਮੈਨੂੰ ਮੇਰੀ ਇਸ ਹਾਲਤ ਨੂੰ ਦੇਖ ਕੇ ਉਹ ਘਬਰਾ ਗਏ। ਤੇ ਫਿਰ ਕਹਿੰਦਾ ਵੀ ਉਹ ਬਹਿ ਗਏ, ਮੇਰੀ ਮਾਂ ਚਾਹ ਕਰ ਲਿਆਈ ਤੇ ਬੈਠੇ ਜਦੋਂ, ਕਹਿੰਦਾ ਫਿਰ ਉਹਨਾਂ ਨੇ ਮੈਨੂੰ ਪੁੱਛਿਆ ਵੀ ਚੱਲ ਤੂੰ ਆਪਦੇ ਮਾਂ ਪਿਓ ਦੇ ਸਾਹਮਣੇ ਦੱਸ ਦੇ। ਤੇ ਕਹਿੰਦਾ ਫਿਰ ਮੈਂ ਸਾਰੀ ਗੱਲ ਦੱਸਤੀ ਵੀ ਆਹ ਗੱਲ ਹੋ ਗਈ। ਤੇ ਕਹਿੰਦਾ ਮੇਰੀ ਮਾਂ ਮੈਨੂੰ ਗਲ ਲਾ ਕੇ ਰੋਵੇ ਵੀ ਪੁੱਤ ਤੂੰ ਤਾਂ ਰਿਸ਼ਤਾ ਲੈਣ ਨੂੰ ਤਿਆਰ ਨਹੀਂ ਸੀ, ਵੀ ਮੈਂ ਹੀ ਤੈਨੂੰ ਦਬਾਅ ਪਾਇਆ ਸੀ, ਵੀ ਉਹ ਇਹੋ ਜਿਹੀ ਨਿਕਲੀ। ਕਹਿੰਦਾ ਉਸੇ ਅੱਧੀ ਰਾਤ ਨੂੰ ਕਹਿੰਦਾ ਮੇਰੀ ਮਾਂ ਨੇ ਮੇਰੀ ਮਾਸੀ ਨੂੰ ਫੋਨ ਲਾਇਆ ਤੇ ਕਿਹਾ ਵੀ ਮਨਪ੍ਰੀਤ ਨੇ ਤਾਂ ਆਹ ਗੱਲ ਕੀਤੀ ਆ। ਤਾਂ ਰਵੀ ਕਹਿੰਦਾ ਕਿ ਮੇਰੀ ਮਾਸੀ ਕਹਿੰਦੀ ਵੀ ਹੁਣ ਤਾਂ ਚਲੋ ਹਨੇਰਾ ਹੋਇਆ ਪਿਆ, ਵੀ ਮੈਂ ਸੁਬਾਹ ਗੱਲ ਕਰੂੰ, ਵੀ ਫਿਰ ਹੁਣ ਆਪਾਂ ਉਸ ਕੁੜੀ ਨਾਲ ਰਿਸ਼ਤਾ ਰੱਖਣਾ ਹੀ ਨਹੀਂ, ਵੀ ਕੱਲ੍ਹ ਨੂੰ ਆਪਣੀ ਬਦਨਾਮੀ ਹਨ ਕਰਵਾਊਗੀ, ਨਾਲੇ ਜਦੋਂ ਉਹ ਕਹਿੰਦੀ ਆ ਵੀ ਮੈਂ ਜਾਣਾ ਹੀ ਆ, ਉਹਦੇ ਨਾਲ ਰਹਿਣੀ ਨਹੀਂ, ਵੀ ਆਪਣੇ ਮੁੰਡੇ ਦਾ ਕੋਈ ਨੁਕਸਾਨ ਕਰੂਗਾ ਉਹ ਵੀ ਬੈਲੀ ਬੰਦੇ ਨਾਲ ਜਦੋਂ ਉਹਦੀ ਕੋਈ ਗੱਲਬਾਤ ਆ। ਚਲੋ ਕਹਿੰਦਾ ਵੀ ਉਹ ਬੰਦੇ ਮੈਨੂੰ ਛੱਡ ਕੇ ਚਲੇ ਗਏ ਤੇ ਮੇਰੇ ਪਾਪਾ ਨੇ ਵਾਰ-ਵਾਰ ਉਹਨਾਂ ਦਾ ਧੰਨਵਾਦ ਕੀਤਾ। ਫਿਰ ਕਹਿੰਦਾ ਜਿਹੜਾ ਉਹ ਬੰਦਾ ਜਿਨ੍ਹਾਂ ਨੇ ਮੈਨੂੰ ਨਹਿਰ ਚੋਂ ਕੱਢਿਆ ਸੀ, ਕਹਿੰਦਾ ਉਹ ਕਹਿੰਦਾ ਵੀ ਮੇਰੇ ਚਾਰ ਧੀਆਂ ਨੇ ਤੇ ਮੈਂ ਆਪਣੀ ਧੀ ਦਾ ਰਿਸ਼ਤਾ ਵੀ ਤੁਹਾਡੇ ਮੁੰਡੇ ਨੂੰ ਕਰੂੰਗਾ ਜੇ ਤੁਹਾਨੂੰ ਇਤਰਾਜ਼ ਨਾ ਹੋਵੇ। ਤਾਂ ਮੇਰਾ ਪਿਓ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਹਜੇ ਮੇਰੇ ਮੁੰਡੇ ਨੂੰ ਇਸ ਸਦਮੇ ਚੋਂ ਬਾਹਰ ਆਉਣ ਦਿਓ, ਤੇ ਕਹਿੰਦਾ ਵੀ ਆਪਾਂ ਸੋਚ ਲਾਂਗੇ ਕੋਈ ਨਾ। ਤੇ ਕਹਿੰਦਾ ਉਹ ਬੰਦਾ ਮੇਰੇ ਪਾਪਾ ਦਾ ਨੰਬਰ ਲੈ ਗਿਆ। ਚਲੋ ਕਹਿੰਦਾ ਫਿਰ ਉਸ ਤੋਂ ਬਾਅਦ ਉਹਨੇ ਕਈ ਦਿਨ ਲਗਾਤਾਰ ਮੇਰਾ ਹਾਲ ਚਾਲ ਪੁੱਛਿਆ ਫੋਨ ਕਰਕੇ। ਕਹਿੰਦਾ ਅਗਲੇ ਦਿਨ ਮੇਰੀ ਮਾਸੀ ਨੇ ਰਿਸ਼ਤੇਦਾਰੀ 'ਚ ਵੀ ਫੋਨ ਕਰਤਾ ਮਨਪ੍ਰੀਤ ਦੇ ਘਰੇ। ਤਾਂ ਮਨਪ੍ਰੀਤ ਦੇ ਭਰਾ ਤੇ ਉਹਦੇ ਡੈਡੀ ਆਏ ਵੀ ਵਿਆਹ ਕਰ ਲੈਂਦੇ ਆਪਾਂ। ਪਰ ਕਹਿੰਦਾ ਵੀ ਮੈਂ ਤੇ ਮੇਰੇ ਪਿਓ ਨੇ ਜਵਾਬ ਦੇਤਾ ਵੀ ਅਸੀਂ ਨਹੀਂ ਵਿਆਹੁਣੀ ਹੁਣ, ਵੀ ਕੱਲ੍ਹ ਨੂੰ ਹਨਾ ਇੱਥੇ ਆਈ ਕਿਸੇ ਨਾਲ ਚਲੀ ਗਈ, ਮੁੜ ਕੇ ਤੁਸੀਂ ਵੀ ਦੂਜੇ ਲੋਟ ਹੋ ਜਾਓਗੇ, ਵੀ ਸਾਡਾ ਜਵਾਬ ਆ। ਕਹਿੰਦਾ ਅਸੀਂ ਜਵਾਬ ਦੇਤਾ। ਕਹਿੰਦਾ ਮਨਪ੍ਰੀਤ ਦੇ ਡੈਡੀ ਨੇ ਸਾਡੀਆਂ ਬਹੁਤ ਮਿੰਨਤਾਂ ਕੀਤੀਆਂ, ਪਰ ਕਹਿੰਦਾ ਮੇਰਾ ਪਿਓ ਕਹਿੰਦਾ ਵੀ ਮੈਂ ਆਪਦਾ ਪੁੱਤ ਨਹੀਂ ਗਵਾਉਣਾ ਹੈਗਾ, ਵੀ ਮੇਰਾ ਪੁੱਤ ਤੁਹਾਡੀ ਧੀ ਕਰਕੇ ਮਰ ਚੱਲਿਆ ਸੀ, ਵੀ ਤੁਸੀਂ ਆਪਦੀ ਦਾ ਜੋ ਮਰਜ਼ੀ ਕਰੋ। ਕਹਿੰਦਾ ਉਹ ਰੋਂਦਾ ਗਿਆ, ਸਾਨੂੰ ਦੁੱਖ ਹੋਇਆ, ਪਰ ਕਹਿੰਦਾ ਵੀ ਅਸੀਂ ਵੀ ਡਰਦੇ ਸੀ ਵੀ ਕੱਲ੍ਹ ਨੂੰ ਕੋਈ ਹੋਰ ਅਣਹੋਣੀ ਵਾਪਰ ਜੂਗੀ। ਫਿਰ ਕਹਿੰਦਾ ਉਹਨਾਂ ਨਾਲੋਂ ਸਾਡਾ ਰਿਸ਼ਤਾ ਟੁੱਟ ਗਿਆ। ਤੇ ਫਿਰ ਉਹੀ ਬੰਦਾ ਜਿਹੜਾ ਕਹਿੰਦਾ ਸੀ ਮੈਂ ਚਾਰ ਧੀਆਂ ਦਾ ਬਾਪ ਆ, ਉਹਨੇ ਕਹਿੰਦਾ ਵੀ ਮੇਰੇ ਪਿਓ ਤੇ ਦਬਾਅ ਪਾ ਕੇ ਆਪਦੀ ਕਹਿੰਦਾ ਵੱਡੀ ਕੁੜੀ ਦਾ ਰਿਸ਼ਤਾ ਮੈਨੂੰ ਕੀਤਾ ਤੇ ਹੁਣ ਕਹਿੰਦਾ ਮੇਰੀ ਉਹਦੇ ਨਾਲ ਮੰਗਣੀ ਹੋ ਗਈ ਆ। ਕਹਿੰਦਾ ਹਜੇ ਵੀ ਮੈਨੂੰ ਡਰ ਲੱਗਦਾ ਹੁੰਦਾ ਵੀ ਜਦੋਂ ਮੈਂ ਆਪਣੀ ਮੰਗੇਤਰ ਨਾਲ ਗੱਲ ਕਰਦਾ, ਉਹਨੂੰ ਸਾਰਾ ਮੇਰੀ ਜ਼ਿੰਦਗੀ ਬਾਰੇ ਪਤਾ, ਪਰ ਫਿਰ ਵੀ ਮੈਂ ਡਰ ਜਾਂਦਾ। ਤੇ ਕਹਿੰਦਾ ਉਹ ਮੈਨੂੰ ਕਹਿੰਦੀ ਆ ਵੀ ਨਹੀਂ, ਜੇ ਇੱਕ ਕੋਈ ਕੁੜੀ ਮਾੜੀ ਹੁੰਦੀ ਆ ਤਾਂ ਸਾਰੀਆਂ ਨਹੀਂ ਮਾੜੀਆਂ ਹੁੰਦੀਆਂ, ਵੀ ਮੈਂ ਤੁਹਾਡੇ ਨਾਲ ਸਾਰੀ ਉਮਰ ਨਿਭਾਊਂਗੀ ਤੇ ਤੁਹਾਨੂੰ ਤੇ ਤੁਹਾਡੇ ਮੰਮੀ ਡੈਡੀ ਨੂੰ ਮੈਂ ਆਪਦਾ ਪਰਿਵਾਰ ਮੰਨਦੀ ਹਾਂ।
ਕਹਿੰਦਾ ਵੀ ਦੇਖੋ, ਇੱਕ ਕੁੜੀ ਦੇ ਧੋਖੇ ਕਰਕੇ ਵੀ ਮੈਂ ਆਪਣੀ ਜ਼ਿੰਦਗੀ ਖਰਾਬ ਕਰ ਲਈ ਸੀ ਨਾ, ਨਾਲੇ ਆਪਣੇ ਮਾਂ-ਪਿਓ ਨੂੰ ਉਜਾੜਤਾ ਸੀ, ਵੀ ਮੈਂ ਇਕੱਲਾ ਮੁੰਡਾ ਸੀ ਆਪਦੇ ਮਾਪਿਆਂ ਦੇ। ਤੇ ਫਿਰ ਉਹਨੇ ਐਂਡ ਤੇ ਲਿਖਿਆ ਸੀ, ਕਹਾਣੀ ਮੈਂ ਪੜ੍ਹੀ ਹੈ ਇਹ, ਵੀ ਮੇਰੀ ਕੁੜੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜੇ ਕੋਈ ਗੱਲ ਹੁੰਦੀ ਹੈ, ਜਦੋਂ ਤੁਹਾਡਾ ਰਿਸ਼ਤਾ ਹੁੰਦਾ, ਤੁਸੀਂ ਉਦੋਂ ਹੀ ਕਰ ਲਿਆ ਕਰੋ। ਵੀ ਪਹਿਲਾਂ ਤਾਂ ਉਹਨੇ ਦੇਖੋ ਆਪਦੇ ਘਰਦਿਆਂ ਤੋਂ ਡਰਦੀ ਨੇ ਗੱਲ ਨਹੀਂ ਕੀਤੀ ਤੇ ਬਾਅਦ ਚ ਬਗਾਨੇ ਪੁੱਤ ਬਾਰੇ ਸੋਚਿਆ ਵੀ ਨਹੀਂ, ਕਿਉਂਕਿ ਮੁੰਡੇ ਜਦੋਂ ਵੀ ਕੋਈ ਕਿਸੇ ਦਾ ਨਾਲ ਰਿਸ਼ਤਾ ਹੋ ਜਾਂਦਾ ਤਾਂ ਇੱਕ ਅਟੈਚਮੈਂਟ ਹੋ ਜਾਂਦੀ ਹੈ ਤੇ ਇਹ ਅਟੈਚਮੈਂਟ ਆ ਨਾ, ਐਂ ਕਹਿਣ ਨਾਲ ਨਹੀਂ ਟੁੱਟਦੀ ਹੁੰਦੀ। ਇਹ ਕਹਾਣੀ ਪੜ੍ਹ ਕੇ ਮੈਨੂੰ ਮੁੰਡੇ ਦੀ ਵੀ, ਜਦੋਂ ਮੈਂ ਕਹਾਣੀ ਪੜ੍ਹੀ ਰਵੀ ਦੀ, ਤਾਂ ਮੈਨੂੰ ਸੱਚੀ ਇਸ ਗੱਲ ਦਾ ਦੁੱਖ ਹੋਇਆ ਵੀ ਉਹਨੇ ਇੱਕ ਕੁੜੀ ਨੂੰ ਕਿੰਨਾ ਸੀਰੀਅਸ ਲਿਆ ਤੇ ਉਹ ਕੁੜੀ ਨੇ ਇੱਕ ਵਾਰ ਵੀ ਉਹਦੇ ਬਾਰੇ ਨਹੀਂ ਸੋਚਿਆ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।